ਫੋਟੋ ਖਿੱਚੇਗਾ ਤੂੰ ਸੱਚੀਓ ਖਿੱਚਦੇ ਫਿਰ। ਫੋਟੋ ਖਿੱਚੀ ਕਿ ਭੂਆ ਨਾਲ?
ਕਿੱਧਰੋਂ ਖੜੀ ਹੈ ਕਿਸੇ ਹੋਰ ਦਾ ਘਰੇ ਕਦੇ ਬੜਿਆ ਏ।
ਇਹਨਾਂ ਨੂੰ ਕਿੰਨੇ ਬਣਾ ਲਿਆ ਇੱਥੇ?
ਪੜੀ ਪਲੇਟਾ।
ਹਾਂਜੀ।
ਤੂੰ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਤਾਂ ਠੀਕ ਆ ਤੂੰ ਇੱਥੇ ਕੀ ਕਰਦੀ ਆ?
ਅਹ ਅਸੀਂ ਇੱਧਰ ਸਾਡੀ ਉਹ ਹੈਗੀ ਸੱਸ ਸੰਬੰਧੀ ਰਿਸ਼ਤੇਦਾਰੀ ਸਾਡੀ ਇੱਧਰ।
ਤੇਰੀ ਕਾਹਦੀ ਰਿਸ਼ਤੇਦਾਰੀ ਮਲੰਗਣੀ ਦੀ ਉਰੇ?
ਤੁਸੀਂ ਆਪਦਾ ਜਿਹੜਾ ਖਾਣਾ ਪੀਣਾ ਖਾਓ।
ਮੈਂ ਚਟਣੀ ਪਾ ਦੂੰ ਛੱਟ ਤੁਹਾਡੇ ਦੇ ਤੂੰ ਉਰੇ ਕੀ ਕਰਦੀ ਆ?
ਖੜ ਜਾ।
ਤੇਰਾ ਹੱਕ ਕੀ ਆ ਉਰੇ ਆਉਂਦਾ?
ਤੇਰਾ ਹੱਕ ਮੇਰੀ ਉਰੇ ਰਿਸ਼ਤੇਦਾਰੀ ਹੈ ਜੀ ਤੁਸੀਂ ਕਿਉਂ ਨਹੀਂ ਮੰਨਦੇ ਹੁੰਦੇ?
ਹਾਂ ਸਾਡੇ ਤਾਂ ਛਿਪਾਉਣਾ ਆ ਮੇਰੇ ਮੁੰਡੇ ਨੂੰ।
ਕਿਹੜਾ ਮੁੰਡਾ?
ਤੂੰ ਇੱਥੇ ਊਂ ਫੱਟੀਆਂ ਮੂੰਹ ਚੱਕੀ ਤੂੰ ਓਏ।
ਇਹਨਾਂ ਦੀ ਅੰਬੋ ਛਾਜੀ ਨਾਨੀ ਦੀ ਮਾਛੀ ਆ।
ਓਏ ਮਾਸੀ ਦੇ ਮੁੰਡਿਆ ਉਰੇ ਆ
ਓਏ ਨਾਨੀ ਦੀ ਮਾਛੀ ਦਾ ਮੈਂ ਪੁੱਛ ਤੇ ਮਾਰੂ
ਉਰੇ ਆ ਬੇ। ਇੱਧਰ ਵਾਸੇ ਆ, ਇੱਧਰ ਆ। ਨਾ ਆਹਾ। ਹੈਲੋ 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 I love you I I love you I love you
ਉਹ ਖੜ ਜਾ ਤੇ ਜਾ
ਪੱਟੀਆਂ ਬਸਾਉ ਮੈਂ
ਐ ਨਹੀਂ ਬੋਲਦੇ ਹੁੰਦੇ ਮੈਂ ਤਾਂ ਬਸਾਉਣੀ ਆ।
ਬਾਸ਼ਾਂ ਕਰ ਬਾਸ਼ਾਂ ਦੇ ਮੇਰਾ
ਓਏ ਨਾ ਮੇਰੀ ਬਹੂ ਆ।
ਪੰਗੇ ਲੈਂਦਾ ਕਾ
ਸਾਲਾ ਬਹੂ ਦਾ।
ਦੋ ਮਰੂ ਕਿਹਦਾ ਮੁੰਡਾ ਰਹਿਣੇ
ਕਰਾਉਣ ਆਇਆ ਨਾ ਆਹ, ਮੁੰਡੇ ਦਾ ਵਿਆਹ ਕਰਾਉਣਾ ਕਿ ਨਹੀਂ ਆਇਆ?
ਆਇਆ।
ਫਿਰ ਖਾਵਾਂਗਾ
ਪਿੰਡ ਜਾ ਕੇ ਨਿਬੜਾਂ
ਹੱਕ ਦੇ ਜੋਰ ਤੇ ਵਿਆਹ ਕੇ ਲੈ ਜਾਊ ਮੇਰੇ ਮੁੰਡੇ ਨੂੰ ਹੱਕ ਦੇ ਜੋਰ ਤੇ ਵਿਆਹ ਕੇ ਲੈ ਜਾਊ ਮੇਰੇ ਪੁੱਤ ਨੂੰ।
ਕਿਉਂ ਸਾਡਾ ਪਿੱਛੇ ਵਿੱਚ ਬੋਲਿਆ ਮੈਂ ਤਾਂ ਹੈਲੋ ਬੇ ਖੜ ਜਾ ਬੇ।
ਬੀਬੀ ਓਏ ਬੋਲਤਾ ਉਹ ਬਾਈ ਤੈਨੂੰ ਫੋਟੋ ਆਈ ਹੋਈ ਪਈ ਇੱਧਰ ਯਾਰ ਕੀ ਕੁਛ ਹੋਇਆ ਪਿਆ?
ਕੋਈ ਨਾ ਕੋਈ
ਆਪਾਂ ਨੇ ਪੈਸੇ ਜਾ ਬਾਬਾ ਪਿੰਡ ਜਾ ਕੇ ਕੱਢਾਂਗੇ ਦੀ ਕਰਦਾ।
ਪਾਉ ਨੇ ਆਉਂਦਾ ਇਹਨੂੰ
ਹਾਂ।
ਇਹਨੂੰ ਪਿੰਡ ਜਾ ਕੇ ਸੋਧਾਂਗੇ।
ਕਿੱਦਾਂ
ਬੰਨੀ ਆ ਉਹ ਮੇਰੇ ਹਾਲਾ ਕਿਹੜੇ ਲੋਟ ਬੰਨੀ ਖੜਾ ਸਦੀਕ ਵਾਂਗੂ ਪੱਗ
ਜਾ ਪੁੱਤ
ਲੈ ਇੱਧਰ ਇੱਧਰ ਬਹਿ ਜਾ ਇੱਧਰ ਆ ਜਾ
ਮੇਰਾ ਸਾਲਾ ਮੇਰਾ ਰੋਲਦਾ
ਸਤਿ ਸ੍ਰੀ ਅਕਾਲ
ਸਾਈਡ ਤੇ ਹੋ ਕੇ ਬੈਠ ਭਾਈ ਨਾਲੇ। ਆਪਣੀ ਤਾਂ ਮੰਨਦਾ ਤਾਂ ਹੈ ਨਹੀਂ ਕੋਈ
ਪਈ ਆ ਉੱਥੇ ਅੰਦਰ
ਉਹ ਤੂੰ ਵਾਲਾ ਝੋਲਾ ਕਿੱਥੇ ਆ ਓਏ? ਹੈਂ?
ਅੰਦਰ ਪੇ
ਇੱਕ ਤਾਂ ਮੇਰੇ ਨੂੰ ਊਣੀ ਮੱਤ ਕਾ ਪੱਗ ਬਣ ਰਹੀ ਏਡੀ।
ਬੀਬੀ ਤੂੰ ਨਾਲ ਲੱਗ ਕੇ ਵਿਆਹ ਕਰਾ ਦੇ
ਆ ਆ ਆ ਗਿਆ
ਆ ਤੂੰ ਵਾਲਾ
ਮੈਂ ਕਰਾਉਣੀ ਵਿਆਹ
ਵਿਹਾਰ ਕਰਾ ਦੇ ਆਪਾਂ ਤਾਂ ਕੁੜੀ ਵਾਲੇ ਕਹਿੰਦੀ ਇਹਨਾਂ ਦਾ ਕੀ ਆਪਣਾ ਹੋਰ
ਚੱਲ ਮੈਂ ਤਾਂ ਕੋਈ ਨਾ
ਦੇਖ ਲਓ ਭਾਈ ਫੋਟੋ ਖਿੱਚ ਦੇ। ਆ ਪਾਤਾ
ਫੋਟੋ ਬਣਾ ਓਏ ਮੁੰਡਿਆ
ਤੂੰ ਇਹ ਕੋਈ ਚੋਰ ਨੇ ਫੋਟੋ ਖਿੱਚ ਦੇ।
ਤਾਂ ਮੂੰਹ ਹੁਣ।
ਮੈਂ ਫੋਟੋ ਕਰਾਉਂ ਮੈਂ।
ਸਾਲਾ ਫੋਟੋ ਡੱਬ ਲੱਗ
ਵੇ ਖੜ ਜਾ
ਤੂੰ ਆ ਲੈ ਜਾਣਗੇ ਚੱਕ ਕੇ ਪੁੱਤੇ ਹੱਥ ਰੱਖਣ ਤੂੰ ਵਾਲਾ ਬੈਠ ਬੈਠ ਬੈਠ।
ਇਹਨੂੰ ਪਰਾਂ ਕਰੀ ਬਾਈ।
ਭਾਈ ਆ ਤੂੰ ਯਾਰ।
ਬੈਠ ਆ
ਆ ਮੇਰੀ ਬਹੂ ਵਾਲੇ ਬੈਠੀ ਜਾਂਦਾ ਇਹ ਬੌਲਾ ਜਾ।
ਲੈ ਮਾਸੀ ਦੀ ਕੁੜੀ ਆੜ ਬੈਠੀ।
ਉੱਧਰ ਚੱਲ
ਉਹ ਤੂੰ ਪਲੇਟ ਧਰ ਦੇ।
ਲੈ
ਓਏ ਤੂੰ ਪਾ ਜਾ ਤੂੰ ਘਰੇ ਜਾ।
ਵੇ ਤੂੰ ਮੇਰੀ ਫੋਟੋ ਕਿਉਂ ਖਰਾਬ ਕਰਦਾ
ਚੱਲ
ਓਏ ਭੈਣ ਉਹ ਤੂੰ ਇੱਧਰ ਦੇਖ ਇੱਧਰ ਦੇਖ ਓਏ
ਚਲੋ ਕੋਈ ਨਾ ਕੋਈ ਨਾ ਇੱਧਰ ਚੱਕ ਪੁੱਤ।
ਸਾਰੀ ਫੋਟੋ ਦੀ ਪੱਟੀ ਮੇਸ ਕਰਕੇ ਰੱਖਦੀ ਚੱਲ ਕੁੜੀ
ਉਧਰ ਚੱਕੋ ਜੀ
ਇਹ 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 ਖੜ ਜਾਓ।
ਉਧਰ ਹੋ ਜਾ।
ਖੜ ਜਾ ਖੜ ਜਾ
ਉਧਰ ਚੱਕੋ ਜੀ
ਚੱਲ ਮੇਰਾ।
ਲੈ ਉਹ ਖੰਮਣੀ ਬਣਾ ਦੇ ਕਰਾਂ ਐਵੇਂ ਖੰਮਣੀ ਬਣਾ ਦੇ ਰੇੜੀ ਹਾਂ ਉਹ ਕਿੱਥੇ ਆ?
ਓਕੇ ਜੀ।
ਲਿਆਓ ਖੰਮਣੀ ਖੰਮਣੀ ਲਿਆਓ
ਹਾਰ ਹਾਰ ਕਿੱਥੇ ਨੇ ਓਏ?
ਦੇ ਦੋ ਖੰਮ ਕੇ
ਨਾਲੇ ਹਾਰ ਲਿਆਓ ਚੱਕ ਕੇ ਅੰਦਰੋਂ।
ਬੀਬੀ ਭੈਣੇ ਮੁੰਡਾ ਪਸੰਦ ਆ ਕਹੀ ਦੇ ਨਹੀਂ
ਐ ਕਿਵੇਂ ਕਹਿਣਾ ਆ ਕੀ ਕਹੀ ਜਾਂਦਾ?
ਹੋਰ
ਇੱਕ ਤਾਂ ਮੇਰਾ ਸਾਲਾ ਤੂੰ ਕਾਲਾ ਇੱਕ ਕੰਮ ਕਾਲਿਆ ਤੇਰੇ।
ਲੈ ਆਇਆ ਯਾਰ ਮਾਲੀ ਪਤਾ।
ਹਾਂ ਜਾ ਓਏ ਜਾ ਲਿਆਓ ਚੱਕ ਕੇ ਅੰਦਰੋਂ ਹਾਰ ਹੂਰ ਲਿਆਓ ਚੱਕ ਕੇ ਕਿੱਥੇ ਨੇ
ਪਾ ਚੱਪਾਂ ਬਈ ਆ ਮਾਸੀ ਦੇ ਮੁੰਡੇ ਦੀ ਬੇਇੱਜ਼ਤੀ ਕਰਾਤੀ ਤੂੰ ਮੁੰਡਾ ਕਹਿੰਦਾ ਮਾਸੀ ਦੇ ਵਿਆਹ ਤੇ
ਹਾਂ ਜੋ ਕਿੱਥੇ ਬੇ ਬੇ ਮੁੰਡਿਓ ਹਾਂ ਲੈ ਹਾਂ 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 ਬੇ ਮੈਂ ਤੈਨੂੰ ਪਿਆਰ।
ਫੋਟੋ ਕਿਹੜਾ ਮਰਦੇ ਓਏ
ਕਰਨੀ ਉਹ ਮੈਂ ਹਾਂ ਖੜ ਖੜ ਜਾ
ਕਰਦੀ ਆ ਖੜ ਦੇ ਮਾਰੇ ਓ
ਅਸੀਂ ਕੀ ਕਹਿੰਦੇ ਆ ਅਸੀਂ ਕੀ ਕਹਿੰਦੇ ਆ ਸਾਡੀ ਬੇਬੇ ਕੀ
ਵੇ ਖੜ ਜਾ ਹੈਲੋ
ਮਾਰੇਗਾ
ਮਾਰੇਗਾ
ਹੈਲੋ
ਮਾਰ ਦੇ ਉਹ ਮਾਰਦੀ
ਮਾਰਦੀ ਓਏ
ਵੇ ਖੜ ਜਾ ਹੈਲੋ
ਉਹ ਮਾਰਦੀ
ਚੜਾਈ ਸਾਹ ਹੋਵੇ ਤਾਂ
ਹਾਏ ਮੈਂ ਮੈਨੂੰ ਪਤਾ ਹੈ ਮੁੰਡਾ ਤੇ ਤੇਰਾ ਮੈਂ ਪਿਆਰ ਕਰਦੀ ਇਹਨੂੰ ਮੈਂ
ਅਸੀਂ ਕੀ ਕਹਿਣੇ ਆ ਦੱਸ
ਸਾਲੀ ਬੈਠ ਦੀ
ਕਰਦੀ ਆ ਪਿਆਰ
ਖੜ ਜਾ ਖੜ ਜਾ
ਉਧਰ ਖੜ ਜਾ ਹਾਰ ਪਾ ਇਹਦੇ ਹਾਰ ਪਾ ਦੋ
ਕੋਈ ਨਾ ਵੀਰੇ ਹਾਰ ਤਾਂ ਪਵਾਤਾ ਦੀ ਤੇ
ਦੇਖ ਲੈ
ਕਿਹੜੇ ਪਾਉਣੇ ਨੇ ਹਾਰ ਹੋਣੇ ਦੇ
ਹਾਂ ਤਾਂ ਤੇਰੀ ਫੋਟੋ ਤੇ ਪੈਂਦਾ ਹੁਣ
ਕੋਈ ਨਾ
ਖਿੱਚ ਲਾ ਦੇ ਖਿੱਚ ਲਾ ਮਾੜਾ ਜਿਹਾ ਠੰਡਾ ਰਹਿ
ਆ ਹਾਰ ਲਿਆ ਦੋ ਬਈ ਹਾਰ ਲਿਆ ਦੋ
ਉਹ ਖੰਮਣੀ ਅੰਦਰ ਪੀਣ ਲਿਓ ਯਾਰ
ਲੈ ਪਹਿਲਾਂ ਹਾਰ ਪਾਉਣ ਦਾ ਸਾਗਣ ਕਰ ਲੋ ਲੈ ਤੂੰ ਪਾਓ ਭਰਜਾਈ ਇਹ ਤਾਂ ਤੁਸੀਂ ਵੀ ਪਾ ਦਿਓ ਉਧਰ
ਉਰੇ ਫੜਾ ਇੱਕ ਮੈਨੂੰ ਦੇ ਦਿਓ ਹਾਂ ਤਾੜੀ
ਤਾੜੀਆਂ ਮਾਰ ਦੋ
ਮੈਂ ਨਹੀਂ ਮਾਰਦਾ ਹੈਗਾ
ਹੋ ਗਿਆ ਵਿਆਹ ਅਮਲੀ ਦਾ ਹੋ ਗਿਆ ਵਿਆਹ
ਟੇਕ ਜਾ ਟੇਕ ਜਾ ਜੇ ਭੜਕ ਜਾ ਦੇਖ ਲੈ ਜੁੱਲੀਆਂ ਬਕਾ ਦੂ
ਨਾ
ਕੌਣ ਆ
ਹਾਂ
ਬਾਈ ਬੋਲ ਲੈਣ ਪੰਡਿਆ ਕੇ ਨਿਬੜਾਂਗੇ ਇਹਨਾਂ ਨੂੰ
ਆਹੋ
ਹਾਂ ਬਾ ਬਣਾ ਫੋਟੋ ਬਣਾ ਕੇ
ਫੋਟੋ ਫੋਟੋ ਕਰਾ ਲਓ ਵੀ ਫੋਟੋ ਕਰਾ
ਭਾਈ ਸਾਰਿਆਂ ਦੀ ਖਿੱਚਦੀ
ਬਣਾ ਦੀ ਫੋਟੋ ਵੱਡੇ ਗੱਲੀ ਮਾਰ ਕੇ ਖੜ ਜਾ
ਆ ਪਰਾ ਹੋਇਆ ਮੜਾ ਸਾਡੇ ਟੱਬਰ ਨੂੰ ਫੋਟੋ ਕਰਾ ਲੈ ਪਰਾ ਪਰਾ ਪਰਾ
ਮਰ ਜਾ ਤੈਂ ਲਾਉਂਦੀ ਨਹੀਂ ਤਾਉਂਦੀ ਨੀ, ਪੱਤ ਤਾਂ ਨਿਕਲ ਰਹੀ ਹੈ ਤੇਰੇ ਖੁੱਡਲ ਦੇ
ਐ ਨਹੀਂ ਮਾਰਦਾ ਖਬਰਦਾਰ
ਬੀਬੀ ਇੱਧਰ ਹੋ ਜਾ ਫੋਟੋ ਕਰ ਦੋ ਘੈਂਟ ਜੀ
ਬੀਬੀ
ਓਕੇ ਜੀ ਲੜੋ ਨਾ ਭਾਈ ਲੜੋ ਨਾ ਖੁਸ਼ੀ ਦਾ ਹੁਆ
ਲੈ ਕਰੋ ਚਾਹ ਪਾਣੀ ਦਾ ਐ
ਖੰਮਣੀ ਦਾ ਬੰਨੋ ਖੜ ਜਾ ਖੰਮਣੀ ਖੰਮਣੀ
ਖੰਮਣੀ ਰਹਿ ਗਈ ਯਾਰ ਕੱਟ
ਐ ਪੁੱਛਾਂ
ਹਾਂ
ਓਏ
ਸਾਗਨ
ਭੈਣ ਖੜ ਖੜ
ਐ ਪੁੱਛਾਂ
ਬੈਠੇ ਨਾ ਦੱਸੋ
ਖੜ ਜੋ ਤੂੰ
ਉਹ ਗੱਲ ਤਾਂ ਸੁਣ ਲੋ ਕੁੜੀ ਦੇ ਭਾਈ ਨੂੰ ਬੁਲਾਏ ਪੁੱਛੋ ਵੀ ਜੇ ਅੱਜ ਹੀ ਤੋੜ ਦੇਣਾ
ਗਲ ਚੋਂ ਹਾਰ ਕੱਢਦਾ
ਮੱਛਰੇ ਪਏ ਨੇ
ਆਪਣੇ ਨਾਲ
ਅੱਜ ਨਹੀਂ ਤੋਰਦੇ ਪਹਿਲਾਂ ਗੱਲ ਹੋਈ
ਚਾਂਬਲੇ ਪਏ ਨੇ
ਤੂੰ ਖੱਟ ਦਾ
ਬਾਈ ਖੰਮਣੀ ਬਣਾ ਪੱਕਾ ਕੰਮ ਹੋ ਜੂ
ਖੰਮਣੀ ਬਣਾਉਣਾ ਉਹ
ਹੋਰ ਕੌਣ ਭੌਂਕੂਗਾ ਜਦੋਂ ਦੀ
ਖਬਰਦਾਰ
ਖੜਦਾ ਤੇਰਾ ਨਾਂ ਤਾਇਆ ਤਾਇਆ ਤਾਇਆ
ਆਈ ਉਦੋਂ ਤੋਂ ਭੌਂਕੀ ਜਾਂਦੀ ਆ
ਖੜ ਜਾ ਇੱਕ ਮਿੰਟ ਇੰਨਾ ਭਖਿਆ ਨਾ ਕਰ ਤੂੰ
ਤਾਇਆ ਮੇਰੀ ਗੱਲ ਸੁਣ
ਕੂਪਨੇ ਵਰਗੀ ਪੁੱਛ ਵਾਲੀ
ਓਏ ਤਾਇਆ ਨਾ ਕਹੇ ਨੂੰ ਇਹਦਾ ਬੰਦੀ ਨਹੀਂ ਆਪਣੀ
ਉਹ ਤਾਇਆ
ਬਾਈ ਹੈਲੋ ਸਾਲਾ ਸਾਹਿਬ ਇਹਨੂੰ ਪਰਾਂ ਭੇਜੋ ਯਾਰ
ਵੀਰੇ ਇਹਨੂੰ ਕਾਹਦੇ ਵਾਸਤੇ ਬੁਲਾਇਆ ਇੱਥੇ
ਹੈਂ ਪੁੱਤਾ ਆਉਣਾ ਬੂਥਾ ਮੈਂ ਤੋਂ ਕਟਾ ਲੈਣੀ
ਬੇਬੇ ਚੱਲ ਤੂੰ ਇੱਥੇ।
ਹਾਂ ਬੈਦਾ ਨਕਲੀ ਬੈਦਾ ਥੁੱਕੀ ਹਿੱਕੀ ਨਹੀਂ ਹਟਣੀ ਤੇ ਮਰੀ ਮੁੱਕੀ
ਕੌਰ ਤੂੰ ਮੇ ਵਰਗਾ ਹੈਲੋ ਮੈਨੂੰ ਫੜ ਲਓ ਬੋਲ
ਉਹ ਖੜ ਜਾ ਯਾਰ ਸਾਗਣ ਕਰਨਾ ਖੰਮਣੀ ਬੰਨਣੀ ਆ ਹਲੇ ਆ ਜਾਓ ਯਾਰ
ਕਾਨੂੰਨ ਕਰਦੇ ਆ ਕਰਦੇ ਆ
ਆਹੋ ਨਾ ਮੈਂ ਮੈਂ ਤਾਂ
ਇੱਧਰ ਹੋ ਜਾ
ਪਾਪਾ ਜੀ ਤੁਸੀਂ ਇੱਧਰ ਸ਼ਗਨ ਕਰ ਲਓ ਇਹਨਾਂ ਦਾ ਮੂੰਹ ਕਾਹਨੂੰ ਲੱਗਦੇ ਆ
ਬੰਨ ਕਰ ਦੇ ਕਰੋ ਕਰੋ ਕਰੋ
ਕਰੋ ਭਾਈ ਜਿਹੜੀ ਕੋਈ ਗੱਲ ਕਰਨੀ ਹੈ
ਉਹ ਖੜ ਜਾਓ ਬਾਈ ਸਾਗਣ ਕਰ ਲਾਂਗੇ ਖੜ ਜਾਓ ਖੜ
ਹਾਰ ਲਓ ਹਾਰ
ਹੁਣ ਚੱਲ ਜਦੋਂ ਕੁੜੀ ਨੂੰ ਮੁੰਡਾ ਪਸੰਦ ਆ ਹੁਣ ਕੀ ਕਰੀਏ
ਜਾਓ
ਜੀਜਾ ਇਹਨਾਂ ਨੂੰ ਕਿਹਨੇ ਬੁਲਾਇਆ
ਤੁਸੀਂ ਬੁਲਾਇਆ ਸਾਨੂੰ ਕੀ ਪਤਾ
ਮੈਨੂੰ ਤਾਂ ਪਤਾ ਹੀ ਨਹੀਂ ਸੀਗਾ
ਦੋ ਕਰ ਲੈ ਚੋ
ਜਾਂ ਮੈਨੂੰ ਦੇ ਦੇ
ਇੱਥੇ ਤੋੜ ਲੋ ਇੱਕ ਤੋੜ ਲੋ ਖੜ ਜਾ ਮੈਂ ਤੇਰੇ ਪਿਆਰ ਦੀ ਗੱਲ ਕਰਦੀ ਆ
ਤੈਨੂੰ ਜ਼ਿਆਦਾ ਪਤਾ
ਆ ਆ ਬੰਨ ਸਾਹਮਣੇ ਤੂੰ ਬੰਨ ਲੈ
ਬੰਨ ਪਤੋਈ
ਇੱਥੇ ਬੰਦੇ ਰੱਖੜੀ ਨਾ
ਤਾਇਆ ਤਾਇਆ ਅੱਜ ਨਹੀਂ ਤੋੜਦੇ
ਦੇਖ ਕੇ ਬੰਨਦੀ ਫਿਰ ਕੱਲ ਨੂੰ ਖੁੱਲਣਾ ਨਹੀਂ ਕਿਤੇ
ਮੈਂ ਖੜ ਜਾ
ਚਲੋ ਭਾਈ
ਵੀ ਆਪਾਂ ਨੂੰ ਗੱਲ ਕਰਨੀ ਪਊ ਮੂਹਰੇ ਹੋ ਗਏ ਇਹ ਤਾਂ ਨਿਆਣਾ ਹੈ ਹੁਣ
ਸਮਾਰ ਕੇ ਗੱਠ ਮਾਰਦੀ ਹੁਣ
ਚਲੋ
ਪੈਸੇ ਦੇ ਦੇ ਸ਼ਗਨ
ਕਿਉਂ ਥੁੱਕਣ ਲੱਗੀ ਆ ਉੱਤੇ ਤੂੰ
ਵੇ ਖੜ ਜਾ
ਚਲੋ ਬੰਨੀ ਗਈ ਹੁਣ ਮੇਰੀ ਹੋ ਗਈ ਹੈ
ਖੜ ਜਾ ਖੜ ਜਾ ਆ ਕਿਵੇਂ ਹੋ ਗਈ ਖੜ ਜਾ ਯਾਰ ਮਿੱਠਾ ਮੂੰਹ ਤਾਂ ਕਰਾ ਦੇ ਮਾੜਾ ਜਿਹਾ ਮਿੱਠਾ ਮੂੰਹ ਕਰਾ ਦੇ।
ਮੈਂ ਵੀ ਬੰਨਣੀ ਆ
ਮੇਰਾ ਵੀ ਕਰਾ ਦਿਓ
ਲੈ ਹੁਣ ਤੂੰ ਬੰਨ ਵਾ ਇੱਧਰ ਇੱਧਰ ਬੰਨ ਦੇ
ਚਲ ਮੇਰੀ ਹੋ ਗਈ ਹੁਣ
ਕਿਵੇਂ ਹੋ ਗਈ ਯਾਰ ਤੇਰੀ ਕਿਵੇਂ
ਨੂੰ ਹੋ ਗਈ ਮੇਰੀ
ਉਹ ਨੂੰ ਹੈ ਜੀ ਫਿਰ ਆ ਹੋਵੇ ਆਖੂਗਾ ਤਾਂ
ਪਰ ਤੂੰ ਹਿਸਾਬ ਨਾਲ ਗੈਪ ਘੱਟ ਦੇ ਨਾਲੇ
ਗੱਠ ਮਾਰਦੀ ਸਮਾਰ ਕੇ ਮਾਰਦੀ
ਤਾਇਆ
ਕਿਉਂ ਡੁੱਕ ਤੁਕੜੇ ਗਏ ਤੂੰ ਉੱਤੇ
ਲੈ ਫੜਾਓ ਲੱਡੂ ਖਵਾ ਦੇ ਲੱਡੂ ਖਵਾ
ਵੇ ਖੜ ਜਾ ਆਈ ਨਹੀਂ ਬੋਲਦੇ ਹੁੰਦੇ ਬਾਲਾ ਬੋਲਦਾ ਭਾਈ
ਦਾ ਤਾਂ ਵਿੱਚੋਂ ਵਿੱਚ ਹੀ ਮੋਹ ਕਰਦਾ ਤੁਹਾਡਾ ਅਸੀਂ
ਲੈ ਫੋਟੋ ਖਿੱਚ ਦੇ ਸਾਡੀ ਹੁਣ
ਜਿਹੜਾ ਮੁੰਡਾ ਵਿਆਹ ਹੋ ਗਿਆ
ਲਾਲ ਤਾਂ ਤੇਰੀ ਲੱਡੂਆਂ ਕੋਲੋਂ ਮੁੜਦੀ ਆ
ਮੈਂ ਤੂੰ ਗੋਦੀ ਚ ਕਾਹਨੂੰ ਬੈਠੀ ਜਾਂਦਾ ਉੱਥੇ
ਉਹ ਕਿੱਥੇ ਉਰੇ ਆ ਜਾ ਤੂੰ
ਅੱਛਾ।
ਲਓ ਜੀ ਐਕਸ਼ਨ ਓਕੇ।
ਬਸ ਠੀਕ ਹੈ ਮੈਂ ਕਹਿੰਦਾ ਸੀ ਕਰ ਲਾ ਗੱਲ ਗੱਲ।
ਚਲੋ ਹੈਂ? ਕਰੋ ਕਰੋ ਗੱਲ
ਤਾਂ ਅੱਜ ਨਹੀਂ ਭੇਜਦੇ
ਹਲਕੇ ਪਏ ਉਹ ਹਲਕੇ ਲੱਡੂ ਲੈ ਗਿਆ ਹੱਥ ਚ ਖੋਹ ਕੇ ਹਲਕੇ ਪਏ ਨੇ
ਤੁਹਾਡਾ ਮੇਰੇ ਛਾਲਿਓ ਤੁਸੀਂ ਕਿਵੇਂ ਉਹਨਾਂ ਨੇ ਕਿਹੜਾ ਵਿਆਹ ਦੇਖਿਆ ਕਦੇ
ਮਾਸੀ ਦੇ ਮੁੰਡੇ ਉਰੇ ਆ ਮਾਸੀ ਦੇ ਮੁੰਡੇ ਨੂੰ
ਹਾਂ ਆ ਭਾਈ ਇੱਧਰ ਪਾਸੇ
ਹਾਂ ਹਾਂ
ਇੱਧਰ ਹੀ ਆ। ਅੱਜ ਕਹਿੰਦੇ ਨੇ ਕੁੜੀ ਨੂੰ ਜਾਣ ਨੂੰ ਅੱਜ ਨਹੀਂ ਭੇਜ
ਕੋਈ ਨਾ ਕੱਲ ਨੂੰ ਭੇਜ ਦਾਂਗੇ ਅੱਜ ਨਹੀਂ
ਕਰਦਾ ਐਡੀ ਕਾਹਲੀ ਕੀ ਆ ਮਾੜਾ ਮੋਟਾ ਚੱਜ ਨਾਲ ਵਿਆਹ ਕਰ
ਕੱਲ ਨੂੰ ਅੱਜ ਤਾਂ ਹੁਣ ਅਸੀਂ ਆਏ ਡੀਜੇ ਲਾ ਦਾਂਗੇ ਅਸੀਂ ਘਰੇ
ਅੱਜ ਨਹੀਂ ਭੇਜਦੇ ਜਵਾਬ ਦੇ ਦੇ ਤੂੰ ਕਾਲਾ ਚਾਹੇ ਪੀਲਾ ਅੱਜ ਨਹੀਂ ਭੇਜਦੇ ਅੱਜ ਨਹੀਂ ਭੇਜਦੇ
ਚੱਲ ਕੋਈ ਨਾ ਫਿਰ ਉਹ ਕਰ ਲਾਂਗੇ ਆਲੇ ਨੇ 100 ਕਰਨਾ ਹੁੰਦਾ ਪੈਸੇ ਟਕੇ ਦਾ ਹੁਣ
ਜੇ ਜੇ ਹਾਂ
ਸਾਡਾ ਯਾਰ ਅਸੀਂ ਲੈ ਜਾਣਾ ਅੱਜ ਬਾਈ ਆਪਾਂ
ਵਧੀਆ ਕਰ ਵਧੀਆ ਕਰਨਗੇ ਯਾਰ ਵਿਆਹ ਉਹ
ਬਾਈ ਵਧੀਆ ਵਿਆਹ ਕਰਾਂਗੇ ਪੈਲਸ ਚ ਕਰਾਂਗੇ
ਵਿਆਹ ਵਧੀਆ ਕਰਾਂਗੇ ਵੀ ਅੱਜ ਨਹੀਂ ਤੋਰਦੇ
ਓਏ ਉਹ ਕਹਿੰਦੇ ਯਾਰ ਜਦੋਂ ਵੱਡੀ ਕੁੜੀ ਦਾ ਪਹਿਲਾਂ ਕਰਿਆ ਨਹੀਂ ਭਾਈ ਛੋਟੀ ਦਾ ਤਾਂ ਵਧੀਆ ਕਰਨਗੇ ਉਹ
ਮੈਂ ਬਾਈ ਐਂ ਕਹਿਣਾ ਪਾਪਾ ਇਹ ਮੇਰੇ ਸਾਲਿਆਂ ਦੇ ਵਿਆਹ ਹੋ ਕੇ ਬਚ ਜਾਂਦੇ ਨੇ।
ਉਹ ਆਪਣਾ ਨਹੀਂ ਹੁੰਦਾ ਆਪਾਂ ਤਾਂ ਧੱਕੇ ਨਾਲ ਲੈ ਕੇ ਚੱਲਾਂਗੇ ਤੇ ਪਰ
ਉਹ ਪੈਲਸ ਚ ਕਰਾਂਗੇ।
ਮੇ- ਮੇਰੀ ਗੱਲ ਸੁਣ ਕਿਆ ਤਾਂ ਠੀਕ ਹੈ ਜ਼ਿਆਦਾ
ਅਸਲੇ ਦੀ ਸੌਂ ਕਰਕੇ ਲੈ
ਤੁਸੀਂ ਟੈਨਸ਼ਨ ਨਾ ਲਓ ਜੀ
ਭਰੋਸਾ ਕੋਈ ਨਹੀਂ ਜੇ ਪੰਜ ਹੀ ਲੈ ਜਾਈਏ
ਜਾਂਗੇ ਹੋਰ ਦੱਸ
ਜਦੋਂ ਭਾਈ ਇਹ ਪੁੱਤਰਾਂ ਨਾਲ ਖੜਾ ਹੈ।
ਹਾਂਜੀ ਬਈ
ਮੈਂ ਕਹਿੰਦੀ ਹਾਂ ਅੱਜ ਹੀ ਤੋਰ ਦਿੰਦੇ ਫਿਰ
ਨਾ ਨਾ ਅੱਜ ਨਹੀਂ ਆਈ ਪੂਰੀ ਰੀਝ ਨਾਲ ਅਸੀਂ
ਨਾ ਅੱਜ
ਆਈ ਜਾਂਦਾ ਮੈਂ ਲੈ ਨਹੀਂ ਸਾਗ ਨੂੰ
ਉਹ ਚਲੋ
ਕੋਈ ਨਾ
ਪੈਸੇ
ਚਲੋ ਬਾਈ ਜੀ ਠ- ਠੰਡੇ ਹੋ ਜਾਓ।
ਐ ਕਰੋ ਮਣੀ ਚਾਹ ਚੂ ਪੀਓ ਆਜੋ ਆਜੋ ਰੋ- ਆ ਆ ਚਾਹ ਚੂ ਪੀਓ ਆਜੋ
ਚਲੋ ਚਾਹ ਚਾਹ ਪਾਣੀ
ਉਹ ਚਾਹ ਪੀ ਲੋ
ਚਾਹ
ਆਪ ਦੇ ਬਜਾ ਯਾਰ
ਓਏ ਖੜ ਜਾ ਓਏ
ਓਏ
ਕਾਹਨੂੰ
ਓਏ ਚਾਹ ਪੀ ਲਓ
ਪਰੌਣਿਆ ਐ ਨਹੀਂ ਮਾਰਦੇ ਹੁੰਦੇ।
ਮਾਰਦਾ ਹੈ
ਫੋਟੋ ਕਿਤੇ ਹੁੰਦਾ ਸੀ
ਐ ਨਹੀਂ ਮਾਰਦੇ ਹੁੰਦੇ।
ਓਏ ਚਾਹ ਚੂ ਪੀ ਲਓ ਆਜੋ ਸਾਈਡ ਤੇ ਹੋ ਜਾਓ। ਚਾਹ ਚੂ ਪੀ ਲਓ ਪਕੌੜੇ ਖਾਓ
ਉਹ ਮਾਸੀ ਦੇ ਮੁੰਡੇ ਉਰੇ
ਕੈਮਰਾ ਐਕਸ਼ਨ
ਆਪੇ ਚੱਕ ਪਕੌੜੇ
ਲੈ ਪ- ਪਕੌੜੇ ਪਕੌੜੇ ਹੈ ਹੀ ਨਹੀਂ ਗੇ
ਤੁਮ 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 ਉਹ ਚਮਚਾ ਦੇ ਨਾਲ ਤੁਮ ਤੁਮ
ਆ
ਪਾਪਾ ਜੀ ਆਪਣੇ
ਖਾਵਾਂ
ਫੜੋ ਪਲੇਟ ਪਕੌੜੇ
ਵਾਸਤੇ ਤਾਂ ਪਕੌੜੇ ਪਕੌੜੇ ਕੁਛ ਬਚਿਆ ਹੀ ਨਹੀਂ ਹੈਗਾ ਮੈਨੂੰ ਤਾਂ ਲੱਗਦਾ ਨਹੀਂ ਪਨੀਰ ਵਾਲੇ ਤਾਂ ਸਾਰੇ ਖਾ ਗਏ ਇਹਨਾਂ ਨੂੰ ਕੀ
ਆਏ ਆ ਪਲੇਟ ਤੇ ਚੱਕ ਲੂ
ਉਹ ਸਾਰੇ ਖਾ ਆ ਖਾ ਗਿਆ ਚੱਕ ਕੇ ਉਹ
ਖਵਾਵਾਂ ਮੈਂ
ਹੈ
ਉਹ ਖਾ ਗਿਆ।
ਕਿਉਂ ਅਸੀਂ ਨਹੀਂ ਖਾਣੇ ਰਿਸ਼ਤੇਦਾਰੀ ਆ ਸਾਡੀ।
ਉਹ ਤਿੰਨ ਘੰਟੇ ਤੜਕੇ ਤਾਂ ਖਾਈ ਜਾਂਦੇ ਹੋ।
ਚਲੋ
ਖੜ ਜਾ ਬਈ ਖਾ ਲਾਂਦੇ ਯਾਰ।
ਬਸ ਮੈਂ ਯਾਰ
ਕਿਵੇਂ ਲੱਗਿਆ ਪਿਆ ਹਲਕਣ ਆ ਲੈ ਪਨੀਰ ਵਾਲੇ ਖਾ ਲਾ ਓਏ।
ਆ ਜਾਂਦੇ
ਚਲੋ ਬਸ ਕੁਛ ਨਹੀਂ ਖਾਣਾ ਘਰ ਦੇ ਬਸ ਯਾਰ ਕੁਛ ਨਹੀਂ ਖਾਣਾ ਚਲੋ
ਇਹਨਾਂ ਨੂੰ ਮਿਲਦਾ ਨਹੀਂ ਘਰੇ ਕੁਛ
ਆਰੇ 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 ਹੱਥ ਹੱਥ ਭਰੀ ਪਿਆ ਦੇਖੀ ਓਏ ਓਏ ਇੱਧਰ ਦੇਖੀ
ਖਾਲੀ ਆ ਖਾਲੀ ਆ
ਛੱਡੀ ਮਿਸ ਕਰ ਸ਼ਗਨ ਲਈ
ਕਾਕੇ ਆ ਦੇਖ ਲੈ ਇੱਧਰ।
ਓ ਚਲੋ।
ਆ ਦੇਖ ਲੈ ਯਾਰ।
ਚਲੋ ਚਲੋ ਆ
ਬਾਗ ਜਾਓ ਬਾਗ ਜਾਓ
ਤੁਸੀਂ ਭਾਗ ਜਾਓ ਭਾਗ ਜਾਓ ਅਸੀਂ ਖਾਵਾਂਗੇ ਪਰਾਂ ਹੋ ਜਾ ਯਾਰ।
ਆ ਪਲੇਟ ਓਏ ਪਲੇਟ
ਉਹ ਬਸ ਚਲੋ ਯਾਰ ਚੱਲ ਪੁੱਤੋ
ਸਾਰੇ ਅਸੀਂ ਖਾਵਾਂਗੇ
ਪੰਜ ਵਜੇ ਦੇ ਘਰੋਂ ਭੁੱਖੇ ਨਿਕਲੇ ਹੋਏ ਆ ਅਸੀਂ
ਇੱਕ ਲੱਡੂ ਦਾ ਖਾਣਾ ਚੱਕ ਕੇ।
ਇੱਧਰ ਅੰਦਰ ਵੜ ਬਈ ਓਏ।
ਲੈ ਦੇ ਅੱਗ ਲਾ ਇਹਨੂੰ ਚੱਲ।
ਉਹ ਤੇਰੇ ਪਨੀਰ ਵਾਲੇ ਖਾਓ
ਆਜੋ
ਆਇਓ।
ਓਏ ਸਾਰੇ ਕੋਈ ਦਾ ਸਵਾਲ ਨਾਲ
ਖਾ ਲਓ ਖਾ ਲਓ। ਲੈ ਖਾ ਲਓ ਜੀ। ਆ ਖਾ ਲਓ ਖਾ ਲਓ ਖਾ ਲਓ ਖਾ ਲਓ।
ਅੱਗੇ ਬੀਬੀ ਫੇਰ ਆ ਗਿਆ।
ਹੈਂ ਹਾਏ ਓਹੋ ਖੜ ਜਾ ਓਏ
ਤੂੰ ਕੋਈ ਆਰਕੈਸਟਰਾ ਨਹੀਂ ਹੋ ਰਿਹਾ ਯਾਰ
ਓਏ
ਓਏ ਓਏ ਹਾਏ ਹਾਏ ਮੈਂ ਖੜ ਜਾ ਓਹੋ ਮੈਂ ਖੜ ਜਾ ਤੁਹਾਡਾ ਬੇੜਾ ਮੈਂ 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 ਤਾਂ ਟੈਂਟ ਦੇ
ਓਏ ਓਏ ਓ ਕਾਹਨੂੰ ਓ ਕਾਹਨੂੰ ਯਾਰ ਕਾਕੇ
ਪਕੌੜੇ ਜਲੂਸ ਚ ਮੇਰੇ ਸਾਲ ਨੇ ਜਲੂਸ ਕੱਢ ਰੱਖਿਆ। ਛੱਡਦੀ ਨਹੀਂ।
ਹਾਏ
ਮੇਰੇ ਛਾਲੇ ਚਟਨੀ ਲਾ ਲਾ ਖਾਂਦੀ
ਇਹ ਤਾਂ ਹੈ ਹੀ ਚੁੱਟੀਆਂ
ਹੋ ਗਏ ਹੋ ਗਏ ਹੋ ਗਏ
ਉਹ ਮਰ ਗਈ ਓਏ ਬੀਬੀ
ਮੇਰੇ ਖਾਲੋ ਭੱਜ ਮੇਰੇ ਛਾਲੇ
ਬੀਬੀ ਖੜੀ ਹੋ ਕੀ ਹੋ ਗਿਆ ਕੀ ਹੋ ਗਿਆ
ਮੈਨੂੰ ਬਾਤ ਨਾਲ ਪਿਆਰ ਹੋ ਗਿਆ।
ਕੀ ਹੋ ਗਿਆ?
ਪਾਣੀ ਪਾਣੀ ਪੀ ਲਓ ਪਹਿਲਾਂ ਪਾਣੀ ਪੀ ਲਓ ਕੋਈ ਨਹੀਂ ਪਾਣੀ ਪਾ ਦੇ ਪਾਣੀ
ਤੂੰ ਰੰਗ ਓਏ ਤੂੰ ਭੱਜ ਪਰਾਂ ਮਾਰ ਪਰਾਂ ਮਾਰੇ ਭੱਜ ਪਾਣੀ ਦੇ ਦੇ
ਕੱਟ ਦੇ ਬਸ
ਐ ਨਾ ਮੈਨੂੰ ਨਾ ਛੱਡ ਦਿਓ
ਤੁਹਾਡੀ ਸ਼ਗਨ ਤੇ ਆਉਣਾ ਤੁਹਾਡੀ ਕਹਾਂ ਦੇ ਰਿਸ਼ਤਾ ਰਿਚਾ ਕੁੜੀ ਇਹ ਹਾਂ ਤੁਸੀਂ ਤੂੰ ਇਹ ਇਹ ਕਹਿੰਦੇ ਮਾਮਾ ਆਉਣ ਵਾਲਾ ਉਹ ਤੇ ਤੁਸੀਂ ਉੱਪਰ ਆ ਜਾਓਗੇ
ਓਕੇ ਤੂੰ ਪਹਿਲਾਂ ਰੋਈ ਹਾਏ ਭਰਾਵਾ ਹਾਏ ਹਾਏ ਮੈਂ ਮਾਰ ਗਈ ਹਾਏ
ਹਾਏ ਬੇਬੀ
ਤੁਸੀਂ ਵੀ ਕਰਿਓ ਜੀ ਇਧਰੋਂ ਦੇ ਹਾਏ ਮੇਰੀ ਭੈਣ ਮਾਰਤੀ ਕਿਸੇ ਨੇ
ਮੈਨੇ ਕੁੱਟ ਕੁੱਟ ਕੇ
ਭੈਣੇ ਪਰੌਣਿਆਂ ਦੀਆਂ ਨਸ
ਕਰੋਨਾ
ਰਾਉਂਡ ਅਪ ਮਾਰ
ਮੈਂ ਕੋ ਭਗੌੜਾ ਐਵੇਂ
ਓਏ ਆ ਹਜੇ ਵੀ ਫੋਟੋ ਖਿੱਚੀ ਜਾਊ ਪਹਿਲਾਂ ਤਾਂ ਇਹਦੇ ਲਾ
ਓਏ ਉਸਤਾਦ ਇਹ ਫੋਟੋ ਖਿੱਚ ਇਹਨੇ ਪਹਿਲਾਂ ਦੋ ਤਿੰਨ ਦਿਨ ਮੇਰਾ ਸਾਲਾ ਤੂੰ ਮਰ ਕੇ ਦੀ ਵੀ ਫੋਟੋ ਖਿੱਚੀ ਜਾਂਦਾ
ਤੇ ਫੋਟੋ ਖਿੱਚੀ
ਸਾਡੇ ਸਿਆਪਾ ਪਿਆ ਵਾ ਤੂੰ ਮੇਰਾ ਹੜਾ ਫੋਟੋਗ੍ਰਾਫੀ ਕਰਨੀ ਗੱਲ ਕੀ ਮੁੰਡਾ ਦੇਖੋ ਫਿਰ ਮੈਂ ਮੁੰਡਾ ਦੇਖੂੰ ਆ ਜਿਹੜੀ ਪਿੱਛੇ ਜੇ ਰੇਡ ਪਈ ਆ ਬਰਨਾਲੇ
ਮੇਰਾ ਵਾ।
ਤੂੰ ਹੋਟਲ ਚ ਦੀ ਇਹ ਫਿਰ ਮੈਨੂੰ ਬਿਮਾਰ ਪੈ ਜੂ
ਫੜਿਆ ਗਿਆ
ਹਾਏ ਮੇਰਾ ਛੜਿਆ ਧੋਖੇ ਬਾਜਾ ਤੂੰ ਹੋਟਲਾਂ 'ਚ ਕੀ ਕਰਦਾ
ਉਧਰ ਭਾਈ ਕੁੜੀ ਸਟੈਂਡ ਲੈ ਜੂ ਵੀ ਮੈਂ ਨਹੀਂ ਕਰਾਉਂਦੀ ਇਹਦੇ ਨਾਲ ਪੈ ਜੂ ਬਸ ਤਾਂ ਫੇਰ ਸੱਦਾ ਪੈ ਜੂ ਮੇਰੇ ਹੱਥ ਇੱਥੇ
ਹਾਂ
ਫੇਰ ਅਸੀਂ ਲੰਘ ਜਾਂਗੇ
ਉਹ ਖੰਮਣੇ ਖੰਮਣੇ ਲਾ ਕੇ ਮਰੂ ਵੀ ਇਹ ਚੱਕ ਆਉਂਦੀ ਮੈਂ ਨਹੀਂ ਕਰਾਉਂਦੀ
ਐ ਓਏ ਕਲੇਸ਼ ਜਾ ਪਵਾ ਕੇ ਲੰਘ ਜਾਂਗੇ
ਕਮ ਸੇ ਕਮ ਅ, ਪੁੱਛਣਾ ਤਾਂ ਚਾਹੀਦਾ ਸਿਆਣੇ ਬੰਦੇ ਦੀ ਰਾਏ ਲਓ
ਉਹ ਖੜਦਾ ਆਈ ਲਵ you ਲਿਖਦਾ
ਆ ਆ ਆ ਵੀ ਪੂਰੀ ਉਂਗਲ ਲਾਉ ਕਰੇ ਮੈਂ ਤਾਂ ਕਰਦਾ ਕਹੀ ਨਾ ਜੀ ਇਹਨਾਂ ਨੂੰ ਮਾਮਾ ਮੈਂ ਤਾਂ ਕਰਦਾ ਕਹੀ ਨਾ ਮੈਂ ਕਿਹਾ ਤੂੰ ਤੂੰ ਮੇਰਾ ਸਾਲਾ ਕਾਲਾ ਆ ਤੂੰ ਨਾ ਮੇਰਾ ਕੰਮ ਹੋਣ ਦੇ
ਇਹ ਤੇਰਾ ਕੀ ਲੱਗਦਾ
ਕੌਣ ਇਹ ਕੁੜੀਆਂ ਵਾਲੇ ਵੱਲੋਂ ਜੀ ਇਹ ਵੀ
ਅੱਛਾ
ਪੈ ਜਾ ਵੀ
ਅੱਛਾ ਆਪਾਂ ਸੀਨ ਪਾਵਾਂਗੇ ਓਏ ਤੇਰਾ ਰੰਗ ਫੇਰ ਕਾਲਾ ਹੋ ਗਿਆ ਤੈਨੂੰ ਮੈਂ ਦੱਸ ਕੇ ਗਿਆ ਸੀ ਕਿਆ ਦੱਸਿਆ ਸੀ ਵੀ ਫੇਰ ਲੱਭ ਨਹੀਂ ਲਾਇਆ ਕਰ ਓਏ ਖਾਇਆ ਕਰ ਕੰਜਰਾ
ਤੇਰਾ ਫੋਨ ਕਿੱਥੇ ਆ
ਤੈਨੂੰ ਮਸ਼ਹੂਰ ਕਰ
ਤੇਰਾ ਰੰਗ ਵੀ ਲਾਉਣਾ ਨਹੀਂ ਕਹਿੰਦੇ ਹੁੰਦਾ ਓਏ ਤੂੰ ਇੱਧਰ ਹੋ ਚੱਪਲ ਇੱਧਰਲੇ ਪੈਰਾਂ ਪਾਸੇ
ਬਈ ਇਹ ਤਾਂ ਕੱਲੇ ਤੇ ਰੱਖ ਦਿਓ ਯਾਰ ਇੱਕ ਕੈਮਰਾ
ਉਹਦੀ ਆ ਜੀ ਜਦੋਂ ਸਾਡੀਆਂ ਗੱਲਾਂ ਖਤਮ ਹੋ ਗਈਆਂ ਤਿੰਨ ਚਾਰ ਮਿੰਟ ਦੀਆਂ ਜਦ ਕਹਾਂਗੇ ਵੀ ਮੁੰਡਾ ਕਿਹੜਾ ਉਦੋਂ ਆ
ਉਦੋਂ ਆਵਾਂਗੇ ਇਹ ਵੀ ਨਾਲ ਹੀ ਆਊ ਮੇਰੇ
ਮੈਂ ਕਦੋਂ ਆਵਾਂ
ਤੁਸੀਂ ਤਾਂ ਹੁਣ ਆ ਜਾਓ
ਓਕੇ
ਉਸਤਾਦ ਚਲੋ ਜੀ ਕਾਸ਼ ਮੈਂ ਤੈਨੂੰ ਕਹਿਣਾ ਕਹਿਣਾ ਜਦੋਂ ਮੂਰੇ ਤਰਕੀ ਉਰੇ ਉਸਤਾਦ ਉਰੇ ਪਹੁੰਚ ਗਿਆ ਉਦੋਂ ਬਾਅਦ ਇਧਰੋਂ ਸੀਨ ਲੈ ਵੀ ਹਾਂ ਵਿਆਹ ਵਾਲਾ ਸਿਸਟਮ ਹੀ ਵਾਲੇ
ਕਿੱਧਰੋਂ ਲਮਾ ਇੱਧਰ
ਉਧਰਲੇ ਪਾਸੋਂ ਲੈ ਜਾਣਾ ਉਧਰਲੇ ਪਾਸੇ ਲੈ ਬਈ ਵਿਆਹ ਵਾਲਾ ਸਿਸਟਮ ਦੇਖਣਾ ਵੀ ਹੈਗਾ
ਵੱਡਾ ਕੱਪੜਾ ਲੈ ਕੇ ਆ ਸੁੱਖਾ
ਵੀਰ ਜੀ ਮੈਨੂੰ ਆ ਦੋਗੇ ਭੈਣੇ ਮੁੰਡਾ ਕੌਣ ਆ ਤੇ ਪੁੰਨਿਆਂ ਦਾ ਚੰਨ
ਬਈ ਬੱਬੂ
ਘੁੰਮ ਜਾਓ
ਤੇ ਉਹ ਪੌੜੀਆਂ ਤੋਂ ਲਾ ਲਾ ਯਾਰ ਤੂੰ
ਇਹ ਮੇਰਾ ਭਾਨਾ ਆ ਗਿਆ ਨਾ ਭਾਈ ਤੁਹਾਨੂੰ ਕੱਲੇ ਕੱਲੇ ਭੰਨ ਤੁਹਾਨੂੰ ਭੰਨ
ਕਿਹਾ ਦੇ ਬੂਆ ਪੰਗੇ ਨਾਲ
ਕੱਟ ਜੀ
ਦਿਲ ਵਾਲੀ ਨਾੜੀ ਕੱਢਦੀ ਜਾਂਦੀ
ਪਹਿਲੀ ਖੜੀ ਆ ਹੁਣ ਤਾਂ ਚਲੋ ਮੇਰਾ ਭੰਨ ਆ ਕੇ
ਮੈਂ ਇਹਨੇ ਕਰਾਂ ਬਲੱਡ ਵੱਧ ਗਿਆ ਓਏ ਮੇਰੀ ਭੈਣ ਨੂੰ
ਕੈਮਰਾ
ਮੈਂ ਵੀ ਕੈਮਰਾ ਕੱਢਾਂ ਬਾਈ ਠੀਕ ਆ
ਚਲੋ ਚਲੋ ਦੁਬਾਰੇ ਗਾਣਾ ਕੈਮਰਾ ਐਕਸ਼ਨ
ਦਿਲ ਵਾਲੀ ਨਾੜੀ ਖੜ ਗਈ
ਓ ਕੀ ਹੋ ਗਿਆ ਭੈਣੇ?
ਓਏ ਮਾਮਾ।
ਓ ਹਾਂ ਹਾਂ
ਕੀ ਹਾਲ ਆ ਪੁੱਤ ਠੀਕ ਆ? ਕੀ ਗੱਲ ਹੋ ਗਿਆ?
ਸਤਿ ਸ਼੍ਰੀ ਅਕਾਲ ਮਾਮਾ।
ਸਤਿ ਸ੍ਰੀ ਅਕਾਲ। ਸਤਿ ਕੀ ਗੱਲ ਕੀ ਹੋ ਗਈ?
ਗੱਲ ਕੀ ਹੋਣੀ ਸੀ ਮੇਰਾ ਉਹ ਡਾਊਨ ਹੋ ਗਿਆ ਬਲੱਡ ਸਪੈਕਰ
ਏ ਹੇ ਏ ਹੇ ਤੇਰਾ ਬਲੱਡ ਡਾਊਨ ਕਿਸੇ ਗੱਲ ਨਾ ਹੋਇਆ ਹੋਊ ਭੈਣ ਮੇਰੇ ਕੇ ਹੈ?
ਖੜੀ ਹੋ ਜਾ ਮਾਮਾ ਅਸੀਂ ਇੱਕ ਗੱਲ ਕਹੀ ਤੀ ਵੀ ਮਾਮੇ ਨੂੰ ਆ ਜਾਂਦੇ ਭਾਈ ਫੇਰ ਸ਼ਗਨ ਕਰਦੇ।
ਹੈ ਹਾਂ।
ਇੰਨੇ ਚ ਹੀ ਕੁੱਟਿਆ ਸਾਨੂੰ।
ਅੱਛਾ ਸ਼ਗਨ ਵੀ ਕਰਤਾ ਤੁਸੀਂ? ਮੇਰੀ ਇਹਨਾਂ ਨੇ ਕਰਿਆ ਮੇਰੀ ਗੱਲ ਸੁਣ ਫਿਰ ਮੈਨੂੰ ਸੱਦਿਆ ਕਾਸ ਨੂੰ।
ਕਰਤਾ ਅਸੀਂ ਨਹੀਂ ਕਰਿਆ ਇਹਨਾਂ ਨੇ ਕਰਿਆ।
ਜੇ ਮੇਰੇ ਆਉਣ ਤੋਂ ਪਹਿਲਾਂ ਸ਼ਗਨ ਕਰਤਿਆ ਫਿਰ ਮੇਰਾ ਸੱਦਣ ਦਾ ਮੇਰਾ ਸਾਲਾ ਫਾਇਦਾ ਕੀ ਹੈ?
ਪੁੱਛ ਇਹਨਾਂ ਨੂੰ ਪੁੱਛ।
ਹੈਂ ਕਿੱਥੇ ਆ ਉਹ? ਓਏ ਗੱਲ ਸੁਣ ਹੈਲੋ ਸਾਡੇ ਸਿਆਪਾ ਪਿਆ ਤੂੰ ਤੂੰ ਮੂਵੀਆਂ ਬਣਾਉਂਦਿਆ ਫਿਰਦਿਆ ਤੂੰ।
ਹੋਰ ਇੱਥੇ ਮੂਵੀ
ਇਹ ਹੈ।
ਓਏ ਇਹਨੂੰ ਵਿਊ ਲੈਣ ਦੀ ਹੋਈ ਪਈ ਐ ਆ ਆਉਂਦਾ ਲੰਘ ਜਾ
ਇਹ ਵੀ ਹਾਂ।
ਪੁੰਨਿਆ ਦੇ ਚੱਲ ਵੜ ਓਏ
ਹਾਂ ਓਏ ਫੜ ਲਾ ਓਏ ਫੜ ਲਾ ਓਏ ਫੜ ਲਾ
ਓਏ ਬੀਬੀ ਓਹੋ ਆ ਗਿਆ ਮਾਮਾ
ਖੜ ਖੜ
ਹਾਂ
ਆ ਆ ਮੁੰਡਾ ਆ ਗਿਆ ਲੰਘ ਜਾ
ਆ ਗਿਆ ਪੁੰਨਿਆ ਦਾ ਚੰਨ
ਆ ਖੜ ਜਾ ਪਾਸੇ ਹੋ ਜਾ।
ਲੰਘ ਜਾ
ਇੱਧਰ ਹੋ ਜਾਓ।
ਆ ਮੁੰਡਾ।
ਹਾਂ
ਆਹ ਕਾਕਾ।
ਯਾਰ ਤੂੰ ਆ ਜਿਹੜੀ ਪਿੱਛੇ ਜੇ ਬਰਨਾਲੇ ਹੋਟਲਾਂ 'ਚ ਰੇਡ ਪਈ ਆ ਉਹ ਤੂੰ ਤਾਂ ਹੋਟਲ 'ਚੋਂ ਫੜਿਆ ਗਿਆ ਸੀ ਲਟਕੀ ਨਾਲ।
ਉਹੀ ਹੈ ਉਹੀ ਹੈ ਮਾਮਾ
ਤੇਰਾ ਬੇੜਾ ਬੈਠਾ ਤੇਰਾ ਮਲੰਗ ਦਾ ਬੇਈਮਾਨਾ।
ਹਾਂ
ਉਹੀ ਕਹਿੰਦਾ ਪਾਪਾ।
ਤੂੰ ਹੋਟਲ ਹੋਟਲ 'ਚ ਕੀ ਕਰਦਾ ਤੂੰ
ਯਾਰ ਮੇਰੇ ਹੋਟਲ 'ਚ ਸੀਗਾ
ਉਹੀ ਕਹਿੰਦਾ ਇਹ।
ਹੈ? ਤੇਰਾ ਹੱਕ ਕੀ ਹੈ ਹੋਟਲ 'ਚ ਜਾਣ ਦਾ?
ਹਾਂ
ਉਹੀ ਕਹਿੰਦਾ ਇਹ।
ਚਿੱਟੇ ਰੰਗ ਦੀ ਰੁਮਾਲ ਬੰਨ੍ਹੀ ਹੋਈ ਸੀ ਮੂੰਹ ਤੇ।
ਉਹ ਯਾਰ ਮੈਂ ਸਾਰਾ ਪਛਾਣ ਲਿਆ
ਆਹੀ ਕੱਪੜੇ ਸੀ
ਤੈਂ ਦੇਖਿਆ
ਮੈਂ ਯਾਰ ਅੱਖਾਂ ਪਛਾਣ ਲੀਆਂ ਬੰਦੇ ਦੀ ਹਾਂ।
ਤੈਂ ਦੇਖਿਆ? ਓਏ
ਉਹੀ ਪਾਪਾ ਉਹੀ ਮਾਰਦਾ ਜਾਣ ਕੇ ਵੀ ਰਿਸ਼ਤਾ ਹੁੰਦਾ ਤਾਂ ਇਹਦਾ ਹੁਣ ਇਹਦਾ ਭਾਈ ਇਹਦੀ ਪੱਖ ਪੂਰੂਗਾ ਇਹ।
ਹਾਂ ਓਏ ਪੱਖ ਵਾਲੀ ਗੱਲ ਨਹੀਂ ਸੱਚ ਨਾਂ ਦੀ ਚੀਜ਼ ਹੁੰਦੀ ਐ।
ਤੇਰਾ ਬੇੜਾ ਬੈਠਾ
ਓਹੋ ਖੜਾਓ ਖੜਾਓ ਪਾਪਾ।
ਪੱਟੇਗਾ ਤੁਸੀਂ। ਹਾਂ।
ਇਹਦਾ ਜਾਣ ਕੇ ਕਹਿੰਦੇ ਨੇ ਵੀ ਇਹਦਾ ਘਰ ਵਾਸਤੇ
ਉਹ ਜਾਣ ਕੇ ਕਿਉਂ ਕਹਿੰਦਾ ਮੇਰੀ ਅਗਲਾ ਸਹੁੰ ਨਹੀਂ ਚੱਕਦਾ ਸੱਚਾ ਸੁੱਚਾ ਤੇ ਸਸੀਰ ਬੰਦਾ ਮੈਂ
ਖੜਾਓ ਪਾਪਾ ਖੜਾਓ।
ਮੇਰੇ ਤੇਰੇ ਬੇਈਮਾਨਾ ਤੂੰ ਹੋਟਲ
ਓ ਸਾਡੀ ਬੀਬੀ ਦੇ ਮਾਰਦਾ ਜਾ
ਮੈਂ ਦੇਖ ਹੋਟਲ
ਮਾਮਾ ਪਾਪਾ ਪਾਰੀ ਕਰਦੀਆਂ
ਯਾਰ ਹੈਲੋ ਮੇਰਾ ਹੱਥ ਕੀ ਚੱਕਣ ਦਾ ਮਰਤਬਾ ਮੈਂ ਪਰੌਣਿਆਂ ਦੀਆਂ ਨਸਲਾਂ ਖਤਮ ਕਰ ਦੂੰ।
ਉਹ ਕੀ ਕਹਿੰਦਾ ਕੀ ਹੋ ਗਿਆ ਕੀ ਹੋ ਗਿਆ?
ਹੋਟਲ ਤੇ ਫੜਿਆ ਗਿਆ
ਖੜਾਓ
ਮੇਰੀ ਭੈਣ ਤੇ ਹੱਥ ਨਾ ਚੱਕ
ਇਹ
ਕਿੱਥੇ
ਬੈਠੀ ਹੈਂ।
ਬੰਦਾ ਨੇ
ਜਾਣ ਕੇ ਬਾਈ ਕਹਿੰਦੇ ਨੇ ਵੀ ਇਹਦਾ ਰਿਸ਼ਤਾ ਨਾ ਹੋਵੇ ਇਹਦਾ ਜਾਣ ਕੇ ਕਹਿੰਦੇ ਨੇ।
ਤੂੰ ਕਿਉਂ ਮਾਂਗਰ ਲੱਗਿਆ ਪਿਆ ਹੈ
ਯਾਰ ਜਾਣ ਕੇ ਨੂੰ ਮੈਨੂੰ ਕੀ ਲੋੜ ਹੈ
ਇਹ ਮਗਰ ਲੱਗਿਆ ਦਾ ਖੜਾਓ
ਮੇਰੀ ਜਿੱਤ ਹੋਟਲਾਂ ਤੇ ਰੋਲਤੀ ਮੇਰੇ ਚਾਲੇ ਨੇ।
ਮਤਾ ਕਿਹਾ ਵੀ ਬਾਹਲੀ ਚੱਲਤਾ ਜੀ।
ਕਹਿੰਦੇ ਤਾਂ ਪਿਓ ਦਾਦੇ ਦੀ ਹੋਟਲਾਂ ਤੇ ਗਈ ਸੀ।
ਖੜਾ ਹੋ
ਅਰੇ ਖੜਾਓ
ਹੋਟਲਾਂ 'ਚ ਗਿਆ ਸੀ ਲਟਕੀਆਂ ਲੈ ਕੇ ਫਿਰਦਾ ਉੱਥੇ।
ਫੇਰ ਆ
ਹਾਂ
ਇਹ ਤਾਂ ਜਾਣ ਕੇ ਕਹਿੰਦਾ।
ਗਏ ਮਰਦੇ ਫਿਰਦੇ ਨੇ
ਤੇ ਮੇਰਾ ਇੰਤਜ਼ਾਰ ਕਰਦੇ
ਮੈਨੂੰ ਪਾ ਲਓ ਇੱਥੇ ਮੈਨੂੰ ਪਾ ਲਓ।
ਜਾਣ ਕੇ ਕਹਿੰਦਾ
ਮਾਸੀ ਦਾ ਮੁੰਡਾ ਕਿੱਧਰ ਗਿਆ ਮਾਸੀ ਦਾ ਮੁੰਡਾ ਤਾਂ
ਉਹ ਕੋਈ ਨਹੀਂ ਮਰਦੀ ਜਾਂਦੇ ਨੇ ਉੱਥੇ ਵੀ ਯਾਰ ਆ
ਮਾਸੀ ਦਾ ਮੁੰਡਾ
ਜੈਲ ਦੇ ਤੇਰੇ
ਬਚ ਗਏ ਬਚ ਗਏ ਭਾਈ ਆਪਾਂ।
ਹਾਂ
ਹੋਰ
ਬਾਈ ਪਾਣੀ ਲੈ
ਜਿਹਨੂੰ ਬਚਾਓ ਜਿਹਨੂੰ
ਬਸ
ਹੋ
ਬਾਪ ਦੇ
ਦੌਰਾ ਪੈ ਗਿਆ ਮਿਰਗੀ ਦਾ।
ਗਲੂਕੋਜ਼ ਲੈ
ਐ ਨਾ ਮਾਰ ਦਿੰਦੇ।
ਕਿਉਂ ਜਲੂਸ ਕੱਢੀ ਜਾਨਾ
ਮਰਗੀ ਦਾ
ਉਹਨੂੰ ਕੀ ਹੋ ਗਿਆ
ਦੰਦਲ ਪੈ ਗਈ ਦੰਦਲ ਪੈ
ਦੌਰਾ ਪੈ ਗਿਆ
ਹੈਲੋ
ਗਈ ਓਏ ਚਮਚਾ ਲਿਆਓ ਚਮਚਾ ਲਿਆਓ ਦੰਦਲ ਪੈ ਗਈ
ਕੱਢ ਚਮਚਾ ਲੈ ਚਮਚਾ
ਉਹ ਆ ਹੋਇਆ ਯਾਰ ਤੁਹਾਡੇ ਬਾਪੇ ਦਾ ਕੱਢ ਦੋ ਹਾਂ ਆਏ ਕਿਵੇਂ ਜੇ ਕਰੀ ਜਾਂਦਾ
ਦੰਦਲ ਪੈ ਗਈ ਚਮਚੇ ਨਾਲ ਫੜਾ ਓਏ ਦੰਦਲ ਪੈ ਗਈ ਇਹਨੂੰ। ਹਾਂ ਦੇਖ ਖੜ ਜਾ ਇਹ ਤਾਂ ਨਾ ਗਿਆ ਸੁਨਾਮ ਇਹ ਤਾਂ ਨਾ ਗਿਆ ਸੁਨਾਮ ਕਰ ਲੋ ਲੱਕੜਾਂ ਦਾ ਇੰਤਜ਼ਾਮ
ਖੜ ਜਾ ਖੜ ਜਾ ਖੜ ਜਾ ਖੜ ਜਾ ਖੜ ਜਾ ਖੜ ਜਾ।
ਪਰਾਂ ਹੋ ਯਾਰ
ਹਾਂ। ਅੱਛਾ ਜੁੱਤੀ ਵਾਲਾ ਜੁੱਤੀ ਵਾਲੀ
ਹੋ ਗਿਆ ਹੋ ਗਿਆ ਠੀਕ ਹੈ ਠੀਕ ਹੈ ਠੀਕ ਹੈ ਖੁੱਲ
ਹਾਂ
ਬਿਮਾਰੀ ਆ ਓਕੇ
ਗਿਆ ਠੀਕ ਹੈ ਠੀਕ ਹੈ
ਹੈਲੋ ਹੈਲੋ ਹੈਲੋ
ਮਿਰਗੀ ਦਾ ਦੌਰਾ ਪੈਂਦਾ ਮਿਰਗੀ ਦਾ
ਖੋਲ ਠੀਕ ਹੈ ਠੀਕ ਹੈ ਠੀਕ
ਹੈਲੋ ਉੱਠ ਖੜਾ ਉੱਠ ਖੜਾ ਹੋ ਗਿਆ ਕੰਮ ਹੋ ਗਿਆ ਮਾੜਾ ਜਾ
ਮਾਮਾ ਹੱਥਾਂ ਤੇ ਲਾ ਲਾ ਹੱਥਾਂ ਤੇ ਕਟਾਣੂ ਲੱਗ ਜਾਣਗੇ
ਅੱਛਾ ਓਏ ਕਟਾਣੂ ਨਾ ਚੁੰਬੜ ਜਾਣ
ਹੈਲੋ
ਉਹ ਖੜ ਜੋ ਪਰਾਂ ਯਾਰ ਅਸੀਂ ਆਪੀ ਰੋਡ ਕਰਦਾ ਪਰਾਂ ਜੋ ਫੜੋ
ਹੱਥਾਂ ਨਾਲ ਲਾ ਲਓ ਓਏ ਇਹ
ਅਸੀਂ ਕੀ ਲੈਣਾ ਹੈ?
ਫੜੋ ਹਵਾ ਛੱਡੋ।
ਸਾਡੇ ਪਤਾ ਮਰ ਜੇ ਚਾਹੇ
ਉਹ ਖੜ ਜਾ ਭਾਈ ਤੈਨੂੰ ਫੋਟੋਆਂ ਖਿੱਚਣ ਦੀ ਹੋਈ ਪਈ ਐ।
ਓਏ ਯਾਰ ਇਹ ਵਿਊ ਲੈਂਦਾ
ਉਰੇ ਆਈਂ ਬਈ ਬਈ ਉਰੇ ਆਈ
ਤੇਰੇ ਰੱਖ ਦੇ ਦੀ।
ਠੀਕ ਹੈ ਪਿੰਡ ਉਜੜਿਆ ਜਾਵੇ ਹਾਂ
ਆਇਦਾ ਬੜਾ
ਬੜਾ ਹੁੰਦੇ ਹਵਾ ਉੜਦੇ ਆਪੇ ਠੀਕ ਆ?
ਕੀ ਗੱਲ ਅਸੀਂ ਛਾਟ ਮਾਰਦੇ ਆ?
ਹੋਟਲ ਤਾਂ ਤੂੰ ਫੜਿਆ ਗਿਆ।
ਠੀਕ ਨੂੰ ਕੋਈ ਨਹੀਂ ਹੈਲੋ। ਰੱਬ ਨੂੰ ਆ ਠੀਕ ਨਹੀਂ ਹੈਲੋ।
ਖੜਾ ਹੋ
ਲੱਕੜਾਂ ਦਾ ਇੰਤਜ਼ਾਮ ਕਰ ਲਓ ਲੱਕੜਾਂ ਸਿੱਟੋ।
ਰੱਬ ਨੂੰ ਪਿਆਰਾ ਹੋ ਗਿਆ ਇਹ।
ਹੋ ਗਿਆ ਹੋ ਗਿਆ।
ਇਹ ਮਾਰਤਾ ਹੋਇਆ ਮੂੰਹ ਤੇ।
ਮੈਂ ਹੋ ਗਿਆ ਇਹ।
ਤਿਆਰੀ ਕਰ ਲਓ
ਦੇਸ ਨਹੀਂ ਰਿਹਾ।
ਸੰਸਕਾਰ ਦੀ ਤਿਆਰੀ ਕਰ ਲਓ ਸੰਸਕਾਰ ਦੀ।
ਆ ਗਏ।
ਲੱਕੜਾਂ ਨੂੰ ਕਹਿ ਲਓ ਲੱਕੜਾਂ ਨੂੰ।
ਓਏ ਆਕੜ ਗਿਆ ਪਾਪਾ।
ਓਏ ਖੜ ਜਾਓ ਖੜ ਜਾਓ, ਖੜ ਜਾਓ। ਇੱਕ ਮਿੰਟ।
ਪੂਰਾ ਲੈ ਪੂਰਾ
ਓਏ ਉਹ ਸੀ ਲੈਣਾ ਉਧਰ ਖੜ ਜਾ ਖੜਾ ਹੀ ਲੈਣਾ
ਤੇਰੇ ਅੱਡ ਲਾ ਦਾਂਗੇ ਬਈ ਕੈਮਰਾ ਕੋਈ ਗੱਲ ਨਹੀਂ
ਇਹਦਾ ਜਦੋਂ ਉਸਤਾਦ ਆਇਆ ਫੇਰ ਆਇਆ ਮੈਂ ਉਧਰ।
ਪਹਿਲਾਂ ਤੂੰ ਘੁੰਮਿਆ।
ਹਾਂ ਤੂੰ ਘੁੰਮਿਆ ਸਾਰੀ ਤੇਰੇ ਮਗਰ ਹੋ ਗਏ। ਸਾਰੇ ਤੇਰੇ ਮਗਰ ਹੋ ਗਏ।
ਅਸੀਂ ਐ ਕਰ ਉਸਤਾਦ ਉਹ ਬਈ ਫਿਰ ਕੈਮਰਾ ਉਰੇ ਵੀ ਚਾਹੀਦਾ।
ਕੋਈ ਨਾ ਆਪੀ ਲੱਗੂ ਇਹ।
ਦੁਬਾਰੇ ਆ ਜੀ।
ਹਾਂ ਹੱਥ ਨਾ ਪਾਇਆ ਫਿਰ ਤਾਂ ਪਤਾ ਲੱਗੂ ਵੀ ਬੰਦਾ
ਇੱਥੇ ਸੀ ਮੈਂ ਇੱਥੇ ਮੈਂ।
ਚਲੋ।
ਸਟਾਰਟ ਐਕਸ਼ਨ
ਇਹਦੇ ਵਾਸਤੇ ਨਹੀਂ ਬਚਣਾ ਇਹ ਨਹੀਂ ਠੀਕ ਹੈ ਨਾ?
ਇਹ ਤਾਂ ਰੱਬ ਨੂੰ ਪਿਆਰਾ ਹੋ ਗਿਆ ਇਹ। ਓਹੋ
ਇਹ ਲੈ ਗਿਆ ਦਿਲ ਤੇ ਗੱਲ। ਇਹ ਨਹੀਂ ਬਚਦਾ ਹੁਣ ਮੈਂ ਤੈਨੂੰ ਦੱਸਿਆ।
ਇਹਦਾ ਭਾਈ ਚੱਲੀ ਨਹੀਂ ਗਈ ਗੱਲ।
ਨਾ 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 ਇਹ ਤਾਂ ਗੱਲ ਇਹ ਇਹ ਤਾਂ ਮੈਂ ਤੁਹਾਨੂੰ ਦੱਸਿਆ ਵੀ ਟੱਟੀ ਦੇਖ ਲਓ ਵਿੱਚ ਨਿਕਲੀ ਹੋ
ਹਾਂ ਪੱਕਾ। ਚਾਦਰਾ ਦੇਖ ਚਾਦਰਾ ਲਿਬੜਿਆ
ਨਾ ਯਾਰ ਤੁਸੀਂ ਨੇ ਕੀ ਲੈਣਾ ਤੁਸੀਂ
ਹੈਂ?
ਚਾਦਰਾ ਲਿਬੜਿਆ
ਕੀ ਕਰੀਏ? ਟੱਟੂ।
ਇਹਦਾ ਪਹਿਲਾਂ ਹੀ ਵਿੱਚ ਹੀ ਅੱਧਾ ਦਾ।
ਅੱਛਾ।
ਚੱਲ ਓਏ ਹਵਾ ਆਉਣ ਦੇ ਇੱਥੋਂ।
ਓਏ ਹੈਲੋ ਤੂੰ ਸੋਹਣਾ ਕਿੰਨਾ
ਭੂਆ ਕਿੱਥੇ ਆ? ਭੂਆ? ਭੂਆ ਕਿੱਥੇ ਮਾਮਾ ਭੂਆ? ਬੀਬੀ ਕਿੱਥੇ
ਭੂਆ ਇੱਥੇ ਹੀ ਹੋਣੀ ਆ। ਓ ਭੈਣੇ ਭੈਣੇ।
ਉਹਦਾ ਉਹ ਨਹੀਂ ਹੁਣ ਆਉਂਦੀ ਉਹਦਾ ਉਹਦਾ ਨਹੀਂ ਆਉਂਦਾ ਮੁਸ਼ਕ ਨਹੀਂ ਆਉਂਦਾ ਹੁਣ ਤਾਂ
ਇਹ ਤਾਂ ਘੁੰਡ ਮੁੜ ਗਏ ਘੁੰਡ ਮੁੜ ਗਏ। ਆ ਬੋਰੀ ਕਾਹਦੀ ਚੱਕੀ ਜਾਂਦਾ ਯਾਰ ਇਹਦਾ ਸਾਡਾ ਕੰਡਾ ਕੰਡਾ ਸਿੱਟਣ ਚੱਲਿਆ।
ਭਾਂਡੇ ਹੋਣੇ।
ਹੈ?
ਭਾਂਡੇ ਹੋਣੇ। ਭਾਂਡੇ
ਕਿਵੇਂ?
ਇਹਦਾ ਹੱਥ ਸਿੱਧਾ ਕਰੋ।
ਉਹ ਸਮਾਨ ਚੱਕਿਆ
ਮਾਮਾ ਇਹਦਾ ਹੱਥ ਸਿੱਧਾ ਕਰ।
ਹਾਂ। ਆ ਤੇ ਤਾਂ ਘੰਟੇ ਦਾ ਮਰ ਗਿਆ ਇਹ ਤਾਂ ਮਰ ਗਿਆ ਇਹ ਤਾਂ ਇਹਦਾ
ਉਹ ਤੁਸੀਂ ਆਪਦੀ ਤੁਸੀਂ ਆਪਦੀ ਬੀਬੀ ਨੂੰ ਲੱਭ ਲਓ। ਤੁਸੀਂ ਆਪਦੀ
ਭੈਣ ਕਿੱਥੇ ਆ ਭੈਣ ਕਿੱਥੇ ਆ? ਭੈਣ ਕਿੱਥੇ ਆ?
ਦੇਖ ਦੇਖ ਮਾਮਾ।
ਉੱਠ ਗਿਆ ਓਏ ਜਾਵਾ ਹੋ ਗਿਆ ਜਾਵਾ ਹੋ ਗਿਆ। ਇਹ ਆਖਰੀ ਮਿੰਟ ਸੀ। ਓਏ ਮੈਂ ਤਾਂ ਹੈਲੋ ਇਸ ਪੱਦ ਨੇ ਵੱਡੇ ਵੱਡੇ ਠਾਤੇ ਮੁਰਦੇ ਠਾਤੇ ਦਾ ਫੇਰ ਬੰਦਾ
ਮਾਮਾ ਤੂੰ ਤਾਂ ਬਾਲਾ ਕਿਵੇਂ ਆ?
ਬਾਲਾ ਸੀ
ਐਮਬੀਬੀਐਸ ਤੋਂ ਉੱਪਰ ਆ ਮਾਮਾ।
ਹੁਣ ਇਹਨੂੰ ਮੁਸ਼ਕ ਨਹੀਂ ਆਉਂਦਾ ਜਿੱਥੇ ਮਰਜ਼ੀ ਤੁਰਿਆ ਫਿਰੇ ਇਹੋ ਜਿਹੀ ਭੈੜੀ ਲਿਆ।
ਨਾ ਕੀ ਹੋ ਗਿਆ
ਵਿੱਚ ਹੀ ਹੱਗ ਲਿਆ ਭੈਣ ਦਾ ਹੱਗ ਹੀ ਰਿਹਾ ਵਿੱਚ ਹਨਾ।
ਐ ਲਾ ਓਏ।
ਵਿੱਚ ਹੀ ਹੱਗ ਲਿਆ।
ਭੂਆ ਕਿੱਥੇ ਆ?
ਬੀਬੀ ਨੂੰ ਦੇਖੋ ਕਿੱਥੇ।
ਉਹ ਨਹੀਂ ਆਉਂਦੀ।
ਉਹ ਭੈਣੇ ਭੈਣ ਕਿੱਥੇ ਆ ਭੈਣੇ?
ਉਹਦਾ ਮੁਸ਼ਕ ਹੀ ਨਹੀਂ ਆਉਣਾ ਤੁਹਾਨੂੰ ਹੁਣ।
ਅਰੇ ਬੀਬੀ ਨੂੰ ਦੇਖੀਏ ਬੀਬੀ।
ਉਹ ਮੈਂ ਕਹਿੰਦਾ ਨਾਪਜ ਗਿਆ ਭੈਣੇ ਭੈਣੇ।
ਮਾਮਾ ਬੀਬੀ ਦੇਖੋ ਯਾਰ, ਬੀਬੀ
ਉਹ ਮਾਰ ਆਉਂਦੀ ਹੁਣ ਉੱਠ ਕੇ।
ਓਕੇ ਜੀ। ਦੰਦ ਦਾ
ਨਾ ਤੇਰੇ ਵੀਡੀਓ ਚ ਮਨੀ ਹੈ ਨਾ।
ਆਹੀ ਜਿਹੜਾ ਇਹ ਉਹ ਹੁੰਦਾ।
ਉਹ ਤਾਂ ਚੱਕਿਆ ਬੜਾ ਕਹਿਣ ਗਿਆ।
ਇਹ ਹੋਟਲ 'ਚ ਫੜਿਆ ਗਿਆ ਸੀ ਵੇ ਪਤਾ ਨਹੀਂ ਕਿਹੜੀ ਮਾਂ ਨਾਲ ਫੜਿਆ ਗਿਆ ਵੇ।
ਇਹਨੇ ਕਿਹਾ ਕੀ ਨੇ ਤੈਨੂੰ?
ਆਦੇ ਮਾਮਾ
ਮੈਂ ਮੈਂ ਕਹਿੰਦਾ।
ਇਹ ਤਾਂ ਆਪਣੇ ਭਾਨੀ ਮਾਰਦੇ ਨੇ ਤੂੰ ਤਾਂ ਟੈਨਸ਼ਨ ਨਾ ਲੈ
ਲੈ।
ਹਾਏ ਹਾਏ।
ਇਹਦਾ ਰਿਸ਼ਤਾ ਤੜਾਉਣ ਨੂੰ ਫਿਰਦੇ ਨੇ।
ਉਹ ਮੈਂ ਕਹਦਾ ਤੇਰਾ ਉਹਨੂੰ ਫਿਰ ਗੱਲ ਸੁਣ ਅਖਬਾਰ 'ਚ ਨਹੀਂ ਪੜ੍ਹਿਆ ਕਿੰਨੀ ਦਾ YouTube ਤੇ ਪਰ ਵੀ ਬਰਨਾਲਾ ਪੁਲਿਸ ਨੇ।
ਪ੍ਰਸ਼ਾਸਨ ਨੇ ਰੇਡ ਕਰਕੇ ਕਿੰਨੇ
ਓਏ
ਭੈਣੇ ਸਾਰੇ ਆ ਆ ਪੰਜ ਉਂਗਲ ਇੱਕੋ ਸਾਰ ਨਹੀਂ ਹੁੰਦੀਆਂ ਭੈਣੇ।
ਥੋੜੇ ਫੜੇ
ਆਏ ਵੀਰੇ।
ਤੂੰ ਟੈਨਸ਼ਨ ਨਾ ਲੈ ਮੈਂ ਪੂਰੀ ਪੁੱਛ ਪੜਤਾਲ ਕਰਕੇ ਆਇਆ ਇਹਦਾ
ਆਏ
ਲੈ ਅੱਖ ਦੇਖ ਅੱਖ ਤੋਂ ਹੀ ਲੁੱਚਾ ਲੱਗਦਾ
ਭਾਨੀ ਮਾਰਦੇ ਨੇ।
ਓਏ।
ਉਦੋਂ ਤਾਂ ਭੈਣੇ ਤੂੰ ਵੀ ਕਰੀ ਗਈ ਵੀ ਬਾਹਲਾ ਸੋਹਣਾ ਮੁੰਡਾ ਮੈਂ ਤਾਂ ਰਿਸ਼ਤਾ ਇਹਦੇ ਨਾਲ ਕਰਾਊ ਹੁਣ ਮਿੰਟ 'ਚ ਤੂੰ ਰੋਣ ਲੱਗ ਗਈ
ਆਇਓ ਮੈਂ ਤਾਂ ਸੋਹਣਾ ਦੇਖ ਕੇ ਡੁੱਲ ਗਈ ਮੈਨੂੰ ਕੀ ਪਤਾ ਸੀ ਕੰਜਰ ਦੀਆਂ ਕਰਤੂਤਾਂ ਮਾੜੀਆਂ ਨੇ।
ਕਰਤੂਤਾਂ ਇਹਦੀਆਂ ਤੇ ਮੇਰੇ ਸਾਲੇ ਦੀਆਂ ਭੂਕਾਂ ਵੀ ਮਾੜ ਗਈ।
ਆਏ ਵੀਰੇ।
ਤੂੰ ਭੈਣੇ ਕਿਉਂ ਟੈਨਸ਼ਨ ਲੈਣੀ ਆ? ਇਹ ਤਾਂ ਭਾਨੀ ਮਾਰਦੇ ਨੇ ਟੈਨਸ਼ਨ ਨਾ ਲੈ ਤੂੰ।
ਹੈਲੋ ਪਾਨੀ ਕਾ ਵੀ ਮੈਨੂੰ ਰੰਗ ਰੰਗ ਚ ਭੰਗ ਨਹੀਂ ਦੇਖ ਧੀ ਧਿਆਣੀ ਦਾ ਮਸਲਾ।
ਬਾਈ ਸਾਡੇ ਰੰਗ 'ਚ ਭੰਗ ਨਾ ਪਾਓ ਸਾਡਾ ਰਿਸ਼ਤਾ ਪੂਰ ਚੜ੍ਹ ਜਾਣ ਦੇ
ਕੰਜਰ ਨਾ ਹੋਵੇ
ਹਾਂ ਇੱਕ ਮਿੰਟ ਗੱਲ ਸੁਣ ਇਹਦਾ ਤਾਂ ਚੰਡੀਗੜ੍ਹ ਦੋ ਲਿਖੀਆਂ ਵੀ ਨੇ ਹੈਲੋ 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 ਗਾਹਾਂ ਨਾ ਗੱਲ ਕਰੀ।
ਹਾਏ
ਭੈਣੇ ਕੰਨਾਂ 'ਚ ਰੂੰ ਪਾਲਾ ਤੂੰ ਸੁਣਨਾ।
ਬਠਿੰਡੇ ਚੰਡੀਗੜ੍ਹ ਬਠਿੰਡੇ ਜਲੰਧਰ ਪਠਾਨਕੋਟ ਮੋਗੇ। ਮੈਂ ਕਹਿੰਦਾ ਕਿੱਥੇ ਕਿੱਥੇ
ਓ ਬਾਈ ਬਸ ਬਾਈ।
ਉਹ ਮਾਮਾ ਥੋੜੀ ਝੂਠ ਬੋਲੂ ਯਾਰ।
ਹੈਲੋ ਚੈੱਕ ਇੱਕ ਮਿੰਟ। ਹੈਲੋ ਇਹਦਾ ਹੈਲੋ ਫੋਨ ਚੈੱਕ ਕਰ ਲਈ ਹਿਡਨ ਹਿਡਨ ਦੇ ਵਿੱਚ ਇਹਦੀਆਂ ਫੋਟੋ ਪਈਆਂ ਹੋਰ ਹਿਡਨ ਕਰੀ ਬੈਠਾ ਹਿਡਨ ਕਰੀ ਬੈਠਾ ਮੇਰਾ ਸਾਲਾ ਹੈਂ।
ਇਹਦਾ ਝੂਠ ਬੋਲਦੇ ਨੇ ਭੈਣੇ। ਲੈ ਤੈਨੂੰ ਬਹੁਤ ਆ ਮਾਮਾ ਆ ਜਾ ਨਾ ਨਾ ਬਾਈ ਜਾਓ ਤੁਸੀਂ
ਬਹੁਤ ਆ ਮਾਮਾ
ਹਾਏ ਵੀਰੇ ਲੁੱਚਾ
ਮਾਰਦੇ ਨੇ ਬੌਲੀਏ ਵੀ ਇਹਨਾਂ ਦਾ ਰਿਸ਼ਤਾ ਟੁੱਟ ਜੇ ਵਧੀਆ ਘਰ ਦਾ ਮੁੰਡਾ ਹੈਗਾ ਇਹ ਤਾਂ ਮੱਚਦੇ ਨੇ।
ਦੇ
ਰਿਸ਼ਤੇਦਾਰ ਰਿਸ਼ਤੇਦਾਰ ਕਿਸੇ ਦੇ ਮਿੱਤ ਹੋਏ ਨੇ ਭੈਣੇ। ਆ ਤੂੰ ਕੀ ਕਰਦਾ ਓਏ ਉਰੇ
ਤੂੰ ਆ ਜਾ ਤੂੰ ਆ ਜਾ ਤੂੰ ਆ ਜਾ
ਓਏ ਮੈਂ ਕੱਲਾ ਸੁਣਦਾ
ਇਹ ਇਹ ਉਂਗਲਾਂ ਲਾਉਂਦਾ ਜਾ ਕੇ ਉੱਥੇ ਬੌਲਾ ਜਾ। ਇਹ ਰਿਸ਼ਤਾ ਕਰਾਉਂਦੇ ਨੇ ਤੇਰਾ।
ਵੀਰੇ ਹੁਣ ਮੇਰਾ ਕੀ ਕੀ ਬਣੂਗਾ ਵੀਰੇ।
ਭੈਣੇ ਆਪਣੇ ਦੇਖ ਇਹਨੇ ਇਹਨੂੰ ਜੋ ਸਾਗਣ ਪਿਆ ਨਾ ਤੇਰਾ ਕੀ ਤਮਾਸ਼ਾ ਕਰਿਆ ਇਹਨਾਂ ਨੇ ਹੈ? ਕਿੰਨਾ ਜਲੂਸ ਕੱਢਿਆ ਆਪਣਾ ਵੀ ਰਿਸ਼ਤਾ ਉੱਥੇ ਟੁੱਟ ਜੇ। ਇੰਨਾ ਵਧੀਆ ਰਿਸ਼ਤਾ ਭੈਣੇ ਮੈਂ ਆਪ ਪੁੱਛ ਪੜਤਾਲ ਕਰਕੇ ਆਇਆ। ਕੱਲੇ ਕੱਲੇ ਗਵਾਂਢ ਚ ਪੁੱਛ ਕੇ ਆਇਆ ਸਾਰੇ ਕਿਤੇ ਪੁੱਛ ਕੇ ਆਇਆ। ਭੈਣੇ ਤੂੰ ਟੈਨਸ਼ਨ ਨਾ ਲੈ ਮੁੰਡਾ ਤਾਂ ਸਿਆਉਣੇ ਵਰਗਾ।
ਚੰਗਾ ਜੇ ਤੂੰ ਕਹਿੰਦਾ ਤਾਂ ਮੰਨ ਲੈਨੀ ਆ ਪਰ ਇਹਨਾਂ ਨੇ ਗੱਲਾਂ ਤੋਂ ਤਾਂ ਮੈਨੂੰ ਯਕੀਨ ਜਿਹਾ ਹੀ ਹੋ ਗਿਆ
ਤੈਂ ਵਿਆਹ ਉਹਦੇ ਨਾਲ ਕਰਾਉਣਾ ਕਿ ਇਹਨਾਂ ਨਾਲ ਕਰਾਉਣਾ?
ਕਰਾਉਣਾ ਤਾਂ ਉਹਦੇ ਨਾਲ ਆ, ਇਹਨਾਂ ਨਾਲ ਕੰਜਰ ਨਾਲ ਕੀ ਕਰਾਉਣਾ ਮੈਂ?
ਫੇਰ ਤੂੰ ਕਿਉਂ ਟੈਨਸ਼ਨ ਲੈਣੀ ਆ?
ਓਏ ਵੀਰੇ ਜੇ ਵੀਰੇ ਸੱਚੀ ਹੋਇਆ ਜਾ ਹੋਇਆ ਫੇਰ।
ਉਹੀ ਰੋਈ ਜਾਨੀ ਆ। ਨਾ ਨਾ ਕਾਹਨੂੰ ਹੁੰਦਾ ਹੈ, ਜਿਹੜਾ ਕੁਛ ਸੋਚਦੇ ਆ ਉਹ ਕੁਛ ਨਹੀਂ ਹੁੰਦਾ ਹੁੰਦਾ।
ਸੱਚੀ?
ਹਾਂ ਉਹੀ ਟੈਨਸ਼ਨ ਲਈ ਜਾਂਦੀ ਤੂੰ ਤਾਂ ਹਾਂ ਇਹੋ ਜਿਹਾ ਨਹੀਂ ਹੈਗਾ ਉਹ।
ਪੱਕਾ ਇਹੋ ਜਿਹਾ ਨਹੀਂ ਹੈਗਾ? ਚੰਗਾ ਨਾ?
ਹਾਂ ਜਦੋਂ ਤੇਰਾ ਉਹ ਬਾਈ
ਹੈਲੋ ਕਿਆ ਕਿਆ ਓਏ ਕਿਉਂ ਕੁੜੀ ਦਾ ਘਰ ਹੈਲੋ ਮੇਰੀ ਗੱਲ ਸੁਣ। ਇਹ ਤਾਂ ਐਡਾ ਦੀਨ ਮਾਨ ਆ ਕੁੜੀਏ ਦੇਖ ਤੂੰ ਕੱਢਣੀ ਆ ਜ਼ਿੰਦਗੀ। ਸਾਨੂੰ ਕੋਈ ਮਤਲਬ ਨਹੀਂ ਸਾਡੇ ਲਈ ਉਹ ਖੂਹ ਛਾਲ ਮਾਰ। 8 ਸਾਲ ਦੀਆਂ ਆਂਟੀਆਂ ਵੀ ਸੈੱਟ ਕਰੀ ਬੈਠਾ
ਹਾਏ।
ਹਾਂ ਹਾਂ ਹੋਰ
ਉਹ ਭੈਣੇ ਮੈਂ ਤੈਨੂੰ ਕੀ ਕਿਹਾ ਹੁਣ ਤੂੰ ਤੂੰ ਆਪਦੇ ਭਾਈ ਦੀ ਨਹੀਂ ਮੰਨਦੀ ਰਿਸ਼ਤੇਦਾਰਾਂ ਦੀ ਮੰਨਦੀ ਆ
ਅਰੇ ਇੱਕ ਮਿੰਟ ਓਏ ਇੱਕ ਮਿੰਟ ਕੁੜੀਏ ਮਾਮੇ ਤੇ ਯਕੀਨ ਹੈਗਾ।
ਆ
ਫੇਰ
ਤੈਨੂੰ
ਬਸ ਫਿਰ
ਬਸ ਫਿਰ ਗੱਲ ਕਰ
ਭਾਈ ਤੇ ਹੈਗਾ। ਭਾਈ ਤੇ ਪਰ ਭਾਈ ਚੁਣੇਗੀ ਕਿ ਮਾਮਾ ਚੁਣੇਗੀ?
ਆ ਆਏ ਵੀਰੇ ਮੈਂ ਕੀ ਕਰਾਂ?
ਉਹਦਾ ਬਿਸਕੁਟ ਖਾ ਜਾਂਦਾ ਸੀ ਮਾਮੇ ਤੋਂ ਫੜ ਕੇ।
ਬਾਈ ਤੁਸੀਂ ਕਹੋ
ਹੁਣ ਮਾਮਾ ਮਾੜਾ ਹੋ ਗਿਆ।
ਮਾੜਾ ਹੋ ਗਿਆ
ਹੈਂ
ਮੇਰੀ
ਹੁਣ ਅਸੀਂ ਮਾੜੇ ਹੋ ਗਏ। ਅੱਛਾ ਗੱਲ ਸੁਣੀ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਬਹੁਤ ਸਵਾਦ ਹੁੰਦਾ।
ਮੇਰੀ ਗੱਲ ਸੁ-
ਤੂੰ ਮਾਰ ਖੂਹ ਚ ਸਾਲ ਫੇਰ ਪੁੱਛਾਂ ਉਹ ਸਾਡੇ ਬਾਰੇ ਸਾਨੂੰ ਕੀ ਲੋੜ ਹੈ?
ਚੱਲ ਮਾਮਾ ਯਾਰ ਚੱਲੀਏ ਮਰੋ
ਉਹ ਕਿਉਂ?
ਸਾਨੂੰ ਕੀ ਲੋੜ ਹੈ?
ਨਾਨਕ ਸ਼ੱਕ ਨਾ ਭਰੀ।
ਉਹ ਜ਼ਿਆਦੇ ਮਿਹਨਤ ਕਰ ਰਹੇ ਨੇ ਵੀ ਰਿਸ਼ਤਾ ਟੁੱਟ ਜੇ। ਬਸ ਬਸ।
ਤੂੰ ਤਾਂ ਆਪ ਨਹੀਂ ਸੁਣਦਾ ਹੈਗਾ ਮੇਰੀ
ਤੂੰ ਆ ਜਾ ਉਹੀ ਬੌਲੀ ਲੜੀ ਜਾਂਦੀ ਆ।
ਮੈਂ ਤਾਂ ਮਰੂ ਮੈਂ ਤਾਂ ਮਰੂੰਗੀ।
ਚੱਲ ਮੈਂ ਤੈਨੂੰ ਮਰ ਮਰੇਗੀ ਤੂੰ। ਉਦੋਂ ਤਾਂ ਕਹੀ ਗਈ ਮੁੰਡਾ ਬੜਾ ਸੋਹਣਾ ਹੁਣ ਤੂੰ ਮੁੰਡੇ ਦੇ ਬੈਰੀ ਹੋ ਗਈ।
ਓਕੇ ਜੀ। ਉਹ ਮੁੰਡੇ ਦੌਰਾ ਪੈ ਗਿਆ ਉਹਦੇ।
ਮਾਈਕ ਦੇ ਦੇ।
ਹਾਂ ਮੈਂ ਦੇਖਿਆ ਹੁਣੀ ਜਿੱਤ ਗਏ ਕਿ- ਕਿਹੜਾ ਮੈਂ ਹੁਣ ਇੱਕ ਵਾਰ ਕਦੋਂ ਮੈਂ
ਸਤਿ ਸ੍ਰੀ ਅਕਾਲ ਜੀ।
ਚੁੰਮਾ ਲੈ ਲਿਆ।
ਐਨੀ ਨੀਂਦ
ਬਾਈ ਕੂਲਰ ਕਰੂੰ ਇੱਧਰ ਨੂੰ ਚੱਕ ਦੋ। ਮੰਨ ਲਿਆ ਵੀਰੇ। ਆ ਦੇਖ ਉਹ ਦੇਖ ਪਿਆ ਨਾ।
ਠੀਕ ਆ ਬਾਈ ਹੈ ਵੀਰੇ ਆ ਕੂਲਰ
ਆ ਰਿਹਾ ਮੈਂ ਇੱਥੋਂ ਐ ਲਊਂ।
ਚੱਲ ਬਸ ਉਹ ਗੱਲ ਖਤਮ ਕਰ ਹੁਣ ਚੁੱਪ ਕਰ ਜਾ।
ਪੂਰਾ ਉਹ ਕਰ ਇਹ ਤਾਂ ਜਾਲੀ ਜਿਹਾ ਲੱਗਦਾ।
ਪੌੜੀਆਂ ਦਿਖਾ ਸਕਦੇ ਆ ਐਂ ਤਾਂ ਜਾ ਵੀ ਨਹੀਂ ਸਕਦੇ ਨਾ। ਦਰੀ ਵਸਾ ਲਾ। ਬਲਰ ਆ ਗਿਆ wait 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 rolling camera ਆਪਾਂ ਚੱਕਦੇ ਰੋਲਿੰਗ ਕੈਮਰਾ ਐਕਸ਼ਨ ਆ ਕਾਲ ਆ ਗਈ ਹੁਣ। ਐਕਸ਼ਨ।
ਇਹਨੂੰ ਤਾਂ ਉਹੀ ਸੱਦ ਲੈ। ਤੇਰਾ ਪਾਪਾ ਨੇ ਮਾਰ ਦੂਗਾ ਪਤਾ ਕੀ ਆ ਹੁਣ ਆਪਣਾ ਵਿਆਹ ਹੋ ਗਿਆ ਆਪਣਾ ਕੋਲ ਇੱਥੇ ਹੀ ਗਵਾਂਢਾਂ ਹੀ ਫਿਰਦੇ ਆ ਵਿਆਹ ਚ।
ਕੋਈ ਨਾ ਹੋ ਗਿਆ ਤੇਰਾ ਡੋਲਾ।
ਮੇਰੇ ਭਾਈ ਲਈ ਸਾਲੀ ਨੂੰ ਸਾਲੀ ਨੂੰ ਵਿਆਹ ਹੋ ਗਿਆ।
ਹੈ? ਹਾਂ। ਮੈਂ ਤੇ ਮਰੂ ਮੇਰੇ ਛਲ ਤੇ।
ਤੂੰ ਤਾਂ ਡੋਲਾ ਯਾਰ।
ਚੱਲ ਥੱਲੇ ਜਾ ਕੇ ਢੋਲਾ ਖਾ ਹੋਣਾ ਇੱਥੇ ਹੁਣ ਤੂੰ ਇੱਥੇ ਕਿਹੜਾ ਲੱਗਿਆ ਟੂਟਾ? ਥੱਲੇ ਬਾਜਾ ਮੈਂ ਮਾਰ ਕੇ ਤੁਸੀਂ ਮੂੰਹ ਤੋਂ ਕੱਢ ਦੂੰ।
ਆਪਣੇ ਗਵਾਂਢ ਦੀ ਫਿਰਦੇ ਤਾਂ ਮਾਰਦੀ ਵਿਆਹ ਚ।
ਕੋਈ ਨੀ, ਕੋਈ ਨੀ ਗਵਾਂਢਾਂ ਨੂੰ ਵੀ ਮਾਰੂ ਚੱਲ।
ਹੋਰਾ ਦਿਖਾਈ ਦੇਈ
ਤੈਨੂੰ ਬੜਾ ਰਖਾਈ ਤਾਂ ਹੁਣ ਤੈਨੂੰ ਪਤਾ ਵੀ ਰੱਖੜੀ ਬੰਨੀ ਜਾਵੇ।
ਮੈਂ ਨਹੀਂ ਬਣਾਉਂਦਾ ਰੱਖੜੀ
ਕਿਉਂ? ਮੈਂ ਤੰਬਾ ਮਰੂ ਸੱਚਾ।
ਕੱਢ ਲੋ ਫਿਰ।
ਫੋਨ ਲਿਆਉਣਾ ਮੈਂ।
ਉਹ ਨਵੇਂ ਲੋ
ਉਹ ਆਪਾਂ ਉਸਤਾਦ ਆਪਾਂ ਇਕੱਠੇ ਆ ਯਾਰ ਭਾਲਦੇ ਫਿਰਦੇ ਹੁਣ।
ਆ ਸੱਚੀ ਉਹ ਖਾਊ ਮਿਲਦਾ
ਵੀਡੀਓ ਬਣਾ
ਵੀਡੀਓ ਚ ਮਾਰਿਆ ਚਾਂਡਾ ਕਹਿੰਦਾ ਚੱਲ ਓਏ ਤੂੰ ਉੱਧਰ।
ਹੁਣ ਉੱਥੇ ਵੀ ਤੂੰ ਕੈਮਰਾ ਲਈ ਫਿਰੀ ਜਾਈਂ ਵਿੱਚ।
ਓਏ ਯਾਰ ਇਹ 'ਚ ਚੁੰਬਕ ਜੀ ਦੇਖ ਲਓ ਕਿੱਥੇ ਗਿਰ ਗਈ ਆ।
ਬਾਈ ਸਾਡੇ ਫੋਟੋਆਂ ਦੇ ਪੈਸੇ ਨੇ, ਜਿੰਨੀਆਂ ਫੋਟੋਆਂ ਖਿੱਚੂ ਉਨੀ
ਬੋਰੇ ਚ ਪਾਈਏ ਜਦੋਂ ਉਦੋਂ ਗਿਰੀ
ਅਸੀਂ ਉਹ ਜਨਰੇਸ਼ਨ ਹੈ ਜਿਹੜੇ ਇਹ ਗੱਲ ਕਹਿੰਦੇ ਹੁੰਦੇ ਸੀ ਜਾ ਜੀਭ ਫੜ ਕੇ ਬੇਬੇ ਨੂੰ ਕਹੇ ਬਾਪੂ ਕੋਠੇ ਤੇ ਸੁੱਬੀ ਮੰਗਦਾ।
ਕਸਰ ਹੋ ਗਈ ਮੈਨੂੰ।
ਬਾਪੂ ਅੱਜ ਪੈ ਗਿਆ
ਆ ਮੈਟੂਆ ਵੇ ਚੱਕ ਲੈ ਜਾਉਣੇ ਤੇ ਆਇਆ
ਆਈ ਬਾਦ ਵਿੱਚ ਉਹ ਦੇ ਪੈਸੇ ਲੱਗਣਗੇ ਨਹੀਂ।
ਸਰ ਜੀ ਮੈਂ ਸਰ ਮੇਰੇ ਮੈਂ ਜੀ ਹੁਣ ਮੈਨੂੰ ਨੇਮ ਲੱਗੇ ਜੀ।
ਚਮਕ ਜੀ ਦੇ।
ਉਹਦਾ ਬਾਸਲ ਲੈ ਲੈ ਇਥੋਂ
ਬੋਰੀ ਝਾੜਤੀ।
ਬਾਦਲ ਕਿਵੇਂ? ਚਮਕ ਕੀ ਚਾਹੇ ਚ?
ਇਹਦੇ ਵਿੱਚ ਆ।
ਦੋਨਾਂ ਪਾਸੇ ਹੁੰਦੀ ਲੰਮਾ
ਚਲ ਉਹ ਤਾਂ ਗਿਆ ਸੀ ਨਹੀਂ ਬਣਨਾ ਮੇਰੀ ਗੱਲ ਸੁਣੋ ਆਹ ਖੋਲ ਕੇ ਆਇਓ ਮੌਕੇ ਤੇ। ਕਿਉਂਕਿ ਮੈਂ
7 ਵਜੇ 8 ਵਜੇ 9 ਵਜੇ 10 ਵਜੇ 11 ਵਜੇ 12 ਵਜੇ 13 ਵਜੇ।
ਗਰਮੀ ਕਾਰਨ ਕੱਪੜੇ ਜੇ ਬਦਲੀ ਲੈ।
ਕੱਪੜੇ ਜੇ ਯਾਰ ਬਦਲੇ ਯਾਰ ਗੱਲ ਸੁਣ ਹੈ? ਇਹ ਡਰਦੀ ਕਾਹਨੂੰ ਨੇਰੀ ਸੰਗਰੂਰ ਹੁੰਦੀ ਸੀ ਅਸੀਂ ਕਿਲੋ ਦਾ ਵੱਟਾ ਰੱਖਦੇ ਸੀ। ਹੈਂ।
ਭੈਣ ਦਾ ਮਾਮਾ ਹਲੇ ਵੀ ਨਹੀਂ ਹਟਦਾ ਲੈ।
ਓਏ ਹਲੋ ਨਾ ਓਏ ਸਾਡੇ ਵਕਤ ਪਿਆ ਤੂੰ ਮੂੰਗੀਆਂ ਬਣਾਉਣਾ ਯਾਰ।
ਕੋਈ ਨਾ ਸਾਡੇ ਦਾ ਭੂਆ ਗਵਾਚ ਗਈ।
ਹੈ? ਹਾਂ। ਆਹ ਦੇਖੋ ਕਤੂਰੇ ਦੇਖੋ ਕਿ ਪਾਪ ਕਰ ਗਿਆ ਕਤੂਰੇ ਕਿੱਥੇ ਸੁੱਟ ਗਏ।
ਮੈਂ ਕਤੂਰੇ ਚੱਕ ਲਾਂ।
ਹਾਂ ਚੱਕ ਲਾ ਚੱਕ ਲਾ ਓਏ।
ਬਾਹਲੀ ਜਾਮ ਦੁਨੀਆ ਹੋ ਗਈ।
ਦੁਨੀਆ ਹੋ ਗਈ ਭਾਣ
ਮਾਮਾ ਦਾ
ਇਹਦਾ ਬੀਬੀ ਭਰਾ ਐਡਾ ਸ਼ੇਰ ਬਣਾ ਤੇਰਾ।
ਇੱਧਰ ਬੜਾ ਬੰਦ ਤੋੜਾ ਗਈ
ਮੈਨੂੰ ਕੋਈ ਫੜ ਕੇ ਵਾਗੇ ਤੂੰ ਇਹ ਵਿੱਚ ਵਾ ਓਏ ਮੈਨੂੰ ਫੜ ਲਾ ਵੇ ਵੀਰੇ ਮੈਨੂੰ ਫੜ ਲਾ।
ਆਪਾਂ ਦੋਨੇ ਭੈਣ ਭਰਾ
ਵੀਰੇ ਉਰੇ ਵੀਰੇ ਵੀਰੇ।
ਹਲੋ ਬਾਈ ਓਏ।
ਵੀਰੇ ਖੜੀ
ਸਾਡੇ ਵਕਤ ਪਿਆ ਮੂਵੀ।
ਝੋਟਿਆਂ ਵਰਗੇ ਮੇਰੇ ਭਾਈ ਸੱਚੇ।
ਬੰਦੇ ਤਾਂ ਬੰਦੇ ਬੁੜੀਆਂ ਵੀ ਮਾਰ ਦੂੰ।
ਜਲਦੀ।
ਇਹ ਆ। ਆ ਜਾ ਭੂਆ ਆ ਜਾ।
ਹਾਏ ਹਾਏ ਚਲੋ ਆਜੋ।
ਹਾਏ ਹਾਏ
ਹਾਏ ਹਾਏ।
ਤੇਰੀ ਕਿੱਥੋਂ ਮਾਮਾ ਭੂਆ ਨਾਲ
ਹਾਏ ਹਾਏ ਲਾ ਲਾ
ਕਹਿੰਦੇ ਅੱਜ ਪੈਗ ਲਾ ਲਾ ਮੈਂ।
ਲਾ ਲੈ ਲਾ ਲੈ ਭੈਣ ਜੀ।
ਲਾ ਚੱਲ ਲੈ ਲੋ।
ਗੱਲ ਸੁਣ ਅੱਜ ਗਵਾਂਢੀਆਂ ਦੀ ਖੈਰ ਪਹਿਲਾਂ ਚੁਗਲੀ ਕਰਕੇ ਐਂ ਕਰਤੇ। ਤੈਨੂੰ ਪਤਾ ਚੁਗਲੀ 'ਚ ਤੇਰਾ ਮਾਮਾ ਇੰਨਾ ਐਕਸਪਰਟ ਆ ਚੁਗਲੀ ਕਰ ਗਿਆ ਪਿੰਡ 'ਚ ਗੁਗਲੀ।
ਡਿਗਰੀ ਕਰੀ ਦੀ ਮਾਮੇ ਨੇ।
ਹੈ ਹੈ
ਡਿਗਰੀ ਕਰੀ ਦੀ ਨਾ ਚੁਗਲੀਆਂ ਦੀ।
ਮੈਂ ਮੇਰਾ ਸਾਲਾ ਪਿੰਡ ਦਾ ਮੂੰਹ ਦੂਜੇ ਪਾਸੇ ਕਰਤਾ।
ਮੈਨੂੰ ਲੱਗਦਾ ਅੱਜ ਐ ਕਰੋ।
ਹਾਂ।
ਅੱਜ ਬੰਤੇ ਨੂੰ ਲਾਈਏ ਤੜਕਾ।
ਬੰਤੇ ਨੂੰ ਤਾਂ ਛੱਡ। ਤਾਂ ਨਾ ਤਾਂ ਇਹਨਾਂ ਦਾ ਵਿਆਹ ਸਿਰੇ ਚੜ੍ਹਨ ਦੇਣੇ।
ਨਾ।
ਠੀਕ ਹੈ ਪਹਿਲਾਂ ਆਪਾਂ ਕੁੜੀ ਵਾਲੇ ਪਾਸੇ ਚੁਗਲੀ ਕਰਾਂਗੇ ਜੇ ਉਧਰੋਂ ਨਾ ਮੰਨੇ ਇੱਧਰ ਕਰਾਂਗੇ।
ਹਾਂ।
ਹੈਂ?
ਨਹੀਂ ਮੈਂ ਮੈਂ ਫਿਰ ਕੋਈ ਰੰਗ ਭੰਗ ਪਾਵਾਂਗੇ।
ਮੈਂ ਕਰੂੰ ਬੀਬੀ ਮੈਂ ਦਾਲ ਚ ਰੇਤਾ ਪਾ ਦੂੰ।
ਮੇਰਾ ਸਾਲਾ ਤੂੰ ਦਾਲ ਚ ਰੇਤਾ ਪਾ ਦੀ ਜਾਂ ਨਾ ਕੁਛ ਹੋਇਆ ਭੈਣ ਚੋ ਦਾਲ ਸਬਜ਼ੀ ਚ ਮਿੱਠਾ ਸੋਡਾ ਇਹ ਹੈ ਭੈਣੇ ਆ ਗਏ।
ਮਾਮਾ ਜੀ ਬਹਿ ਜਾਓ ਜੀ।
ਭੈਣੇ ਅੱਜ ਕੋਈ ਚਿਕਨ ਮਛੱਲੀ ਦਾ ਵੀ ਕਰੋ ਇੰਤਜ਼ਾਮ ਚਿਕਨ ਮਛੱਲੀ ਕਿੰਨਾ ਦਾ ਰਿਸ਼ਤਾ ਤੁਸੀਂ ਕਰਾ ਰਹੇ ਹੋ ਚੱਕਰ ਕੀ
ਕਦੋਂ ਕਰਾਉਣੇ ਆ?
ਹੈ?
ਮਾਮੇ ਇਹ ਤਾਂ।
ਹੋਰ ਇਹ ਆ ਬੈਠਾ ਆਹ ਬੈਠਾ ਇਹਨਾਂ ਤੋਂ ਵਿਆਹ ਦੇ ਕਿਸੇ ਨੂੰ ਹੈ
ਤਾਂ ਮੈਂ ਕਰਦੀ ਹਾਂ ਕੋਈ ਇੰਤਜ਼ਾਮ ਜੇ ਇਹਨਾਂ ਦਾ ਨਾ ਹੋਇਆ ਤੇਰਾ ਤਾਂ ਪੱਕਾ ਵੱਟ ਤੇ ਆ
ਹੋਰ ਹਾਂ। ਹਾਏ ਹਾਏ ਕਿ ਮੈਂ ਆਫਟਰ ਆਲ ਨੂੰ ਚੌਥਾ ਵਿਆਹ ਕਰਾਉਣ ਨੂੰ ਤਿਆਰ ਐ ਠੀਕ ਹੈ ਮੈਨੂੰ ਕੋਈ ਪ੍ਰੋਬਲਮ ਨਹੀਂ ਠੀਕ ਹੈ ਬਸ ਕੋਈ ਚੱਕਰ ਨਹੀਂ ਭਾਣਜੇ
ਬਸ ਠੀਕ ਹੈ ਕਹਿੰਦੇ ਕਹਿੰਦੇ ਉਸ ਕਿੱਕਰਾਂ ਨੂੰ ਲੱਗਣ ਮੋਤੀ ਨੀ ਜਿੱਥੋਂ ਮੇਰਾ ਵੀਰ ਲੰਘਿਆ
ਹਾਂ। ਹਾਏ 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 ਹਾਏ
ਲੈ ਮੈਂ ਬਣਾਉਣੀ ਆ ਤੁਹਾਡੇ ਵਾਸਤੇ ਚਿਕਨ ਫਿਕਨ ਆਹੋ
ਹਾਂ ਚੰਗਾ ਮਾੜੇ ਜਿਹੇ ਮਿਰਚ ਥੱਲੇ ਰੱਖੀ
ਕੋਈ ਨਾ ਕੋਈ ਚੱਕ ਨਹੀਂ ਚਾਹੁੰਦੇ ਹਾਂ
ਹੋਰ ਬਗਾਨਾ ਘਰ ਆ ਦੇਖ ਅੱਛਾ ਗੱਲ ਸੁਣ ਭਾਣਜੇ ਇਹਨਾਂ ਦਾ ਵਿਆਹ ਸਿਰੇ ਨਹੀਂ ਜਾਣ ਦੇਣਾ ਪਹਿਲਾਂ ਤਾਂ ਆਪਾਂ ਕੁੜੀ ਵਾਲੇ ਪਾਸਿਓਂ ਕਰ ਕੁਰ ਕੇ ਤੇ ਆਪਾਂ ਇੱਧਰ ਕਟਮ ਟਟਮ ਕਰਾਂਗੇ ਜੇ ਕੁੜੀ ਵਾਲੇ ਪਾਸਿਓਂ ਨਾ ਹੋਇਆ ਫਿਰ ਇੱਧਰ ਬੰਤ ਵਾਲੇ ਪਾਸੇ ਮੈਂ ਚੁਗਲੀ ਠੀਕ ਹੈ ਭਾਣਜੇ
ਨਾ ਮਾਰ
ਜੇ ਤੇਰਾ।